ਟੋਪੀ ਵਾਲਾ ਤੇਰਾ ਬੇਲੀ।
ਬਾਈ ਉਹ ਤਾਂ ਅਗਲਿਆਂ ਨੇ ਆਪਦੇ ਆਪ ਖਰੀਦੀਆਂ ਨੇ, ਅਸੀਂ ਤਾਂ ਦੂਰ ਆਏ ਜੀ ਬਲਾ ਤੋਂ। ਕੱਲ ਨੂੰ ਮਾੜਾ ਹੋ
ਉਹ ਤਾਂ ਗੱਲ
ਇਹਦਾ ਇਹਦਾ ਬਾ
ਜਾਏ ਚੰਗਾ ਹੋ ਜਾਏ ਯਾਰ, ਦੋ ਮਰੂ ਕੇ ਥਾਪੜੇ, ਸਾਡੀ ਗਰੀਬ ਦੀ ਕਿਸੇ ਨੇ ਨਹੀਂ ਕਹਿਣੀ, ਅਗਲਾ ਅਗਲੇ ਕੇ ਲੱਗ ਜੂਗਾ।
ਉਹਦਾ ਬੰਦਾ ਗਲ ਖਾ ਲੂ, ਉਹਦਾ ਉਹਦਾ ਗਲ ਖਾ ਲੂ ਬੰਦਾ,
ਲਿਆ ਇੱਧਰ ਲਿਆ ਪੱਠਾ ਯਾਰ।
ਸਾਨੂੰ ਨਹੀਂ ਲੋੜ ਹੈ ਜੀ ਦਲਾਲੀ ਦੀ, ਸਾਨੂੰ ਤਾਂ ਇੱਕ ਰੁਪਿਆ ਚੁਆਨੀ ਦੇ ਦੇ ਬਹੁਤ ਆ ਯਾਰ।
ਬੰਦਾ ਗਲ ਖਾ ਲੈਂਦਾ ਉਹ।
ਫਿਰ ਐ ਥੋੜੀ ਸੌਦੇ
ਕਰਦੇ ਤਾਂ ਅਸੀਂ ਚੰਗਾ ਹੀ ਆ, ਚੰਗਾ ਕਰਦੇ ਕਰਦੇ ਕਈ ਵਾਰੀ ਮਾੜਾ ਕੁਦਰਤੀ ਹੋ ਜਾਂਦਾ ਹੈ। ਅਗਲਾ ਕਹਿੰਦਾ ਰਾਜੂ ਹੋਰਾਂ ਨੇ ਕਰਾਤਾ ਯਾਰ।
ਜਾਂ ਜੇ ਫੁੱਟਾ ਪਸ਼ੂ ਵਗ ਗਿਆ, ਨਹੀਂ ਪਤਾ ਗਾਲੀ ਪੈ ਜੀ ਉਹ।
ਹਾਂ ਕੀ ਮੰਗਦਾ ਬਾਈ?
ਮੈਂ ਬੱਤੀ ਹਜ਼ਾਰ ਮੰਗਿਆ ਜੀ।
ਬਾਹਲੇ ਪੈਸੇ ਨਾ ਮੰਗ,
ਥੋੜੇ ਲਾ ਦਿਓ ਤੁਸੀਂ ਜੋ ਜਾ ਚੱਲ ਧਾਣਾ ਹੈਗਾ ਹੁਣ ਲਾਓ ਸੀ ਪੈਸੇ ਵੀ ਮੈਂ ਮੰਗ ਲਏ, ਮੈਨੂੰ ਕਿਹੜਾ ਤੁਸੀਂ ਫੜਾ ਤੇ।
ਗੱਬਣਾ ਬੱਕਰੀ ਗੱਬਣਾ ਗੱਬਣਾ
ਹਾਂ ਮਹੀਨਾ ਇੱਕ ਇਹ ਮਹੀਨਾ ਕੱਢ।
ਲੈਂਦਾ ਕੌਣ ਹੈ?
ਅਠਾਰਾਂ ਹਜ਼ਾਰ ਦੇ ਦੀਏ।
ਨਹੀਂ
ਉਹ ਲੈਂਦਾ ਕੌਣ ਹੈ?
ਕਿਉਂ ਜੀ? ਮਾਲ ਦਾ ਮੁੱਲ ਲਾਵਾਂਗੇ।
ਆਏ ਹੁਣ ਏਡੀਆਂ ਏਡੀਆਂ ਸੋਹਣੀਆਂ ਪੱਠਾਂ ਮਿਲਣ ਲੱਗ ਪਈਆਂ ਅਠਾਰਾਂ ਹਜ਼ਾਰ ਦੀਆਂ।
ਲੈ ਲਾਂਗੇ ਆਪਾਂ।
ਓਏ ਬਾਈ ਬੱਬੂ ਮਿਲਦਾ ਸਾਰਾ ਕੁਛ ਹੈ, ਮਿਲਦਾ ਕੀ ਨਹੀਂ ਮੰਡੀਆਂ 'ਚ।
ਉਹ ਚੰਗੀਆਂ ਪੱਠਾਂ ਵੀ ਕੱਢ ਕੇ ਇੱਧਰ ਯਾਰ ਇਹਨੂੰ। ਲਿਆ ਤੂੰ ਕੱਢ ਕੇ।
ਐ ਆਪਾਂ ਨੇ ਵਪਾਰ ਖਤਮ ਨਹੀਂ ਕਰਨਾ, ਨਵਾਂ ਬੰਦਾ ਹੈ,
ਆਪਾਂ ਦਾ ਬੱਕਰੀ ਫਿੱਟ ਆਪਣੇ ਜਿਹੜੀ ਹੁੰਦੀ ਹੈ ਚੀਜ਼,
ਫਿੱਟ ਤੇ ਹੈਗੀ ਫਿਰ ਪੈਸੇ ਤੇ ਲਾ
ਤੁਹਾਡਾ ਰੋਜ਼ ਦਾ ਵਪਾਰ ਚੱਲਦਾ, ਨਵਾਂ ਬੰਦਾ ਮਾਰਨਾ ਨਹੀਂ,
ਪੈਸੇ ਮੰਗੀ
ਨਾ ਮਾਰੋ।
ਬਾਕੀ ਰੇ ਮੈਂ ਤਾਂ ਬੱਕਰਾ ਵੇਚਿਆ ਯਾਰ, ਮੇਰੇ ਕੋਲ ਤਾਂ
ਬਚਾਉਣਾ ਹੈ।
ਹਾਂ ਇੱਕ ਰਾਜੂ ਆ ਬੱਕਰੀ
ਬਾਹਲੇ ਮੈਂ ਕੀ ਲੋਟ ਲੈ ਆਗਾ।
ਦੇਖਾ ਥਣ ਥਣ ਚੈੱਕ ਕਰ, ਗੱਬਣ ਹੈ,
ਦੇਖ ਲੈ ਦੇਖ ਲੈ।
ਇਹ ਕਿੰਨੇ ਚਿਰ ਦੀ ਗੱਭਣ?
ਗੱਭਣ ਹੈ ਢਾਈ ਮਹੀਨੇ
ਗੱਬਣ ਦੀ ਗਰੰਟੀ ਤੂੰ ਦੇਵੇਂਗਾ, ਅਸੀਂ ਨਹੀਂ ਦਿੰਦੇ।
ਜਮਾ ਜਮਾ ਗਰੰਟੀ ਹੋਊ।
ਦੋਵਾਂ ਦਾ ਦੱਸ ਕੀ ਮੰਗਦਾ
ਬਿਆਲੀ ਹਜ਼ਾਰ ਦੋਨਾਂ ਦੋਨਾਂ ਦਾ ਬਿਆਲੀ ਹਜ਼ਾਰ।
ਹੈ?
ਹੈਲੋ ਹੁਣ ਤੂੰ ਲਾ ਲਾ ਹਿਸਾਬ ਆਪ।
ਕਿੰਨਾ
ਦੋਨਾਂ ਦਾ ਬਿਆਲੀ ਹਜ਼ਾਰ।
ਇੱਕੀ ਇੱਕੀ ਹਜ਼ਾਰ ਦੋਵਾਂ ਦਾ।
ਹਾਂ ਹੁਣ ਤੈਨੂੰ ਪਤਾ ਕਿਹੜੀ ਚੀਜ਼ ਆ ਇਹ ਸੂਣ ਵਾਲੀ ਹੈ।
ਆ ਬੱਕਰੀ ਸੂਣ ਵਾਲੀ ਹੈ? ਚੱਲ ਹੋਰ ਆ ਬਾਈ, ਅੱਬਾ ਬਣ ਗਿਆ, ਤੇਰੀ ਜ਼ਿੰਮੇਵਾਰੀ ਸਾਡੀ ਜ਼ਿੰਮੇਵਾਰੀ ਨਹੀਂ ਹੈਗੀ।
ਉਹ ਯਾਰ ਉਹ ਤਾਂ ਮਹੀਨਾ ਕੱਢੂਗੇ ਜੀ, ਤੈਨੂੰ ਆਕੇ ਤੇ ਗਾਰੰਟੀ ਹੈ।
ਆ ਸ਼ਾਮ ਦੇ ਉਹਦੀ ਨਾਲ ਕਰਕੇ ਗਰੰਟੀ ਹੈ,
ਲੈ ਲੈ ਵੀਡੀਓ ਬੋਲੀ ਜਾਂਦਾ ਮੈਂ। ਖਾਲੀ ਹੋਈ ਤੇ ਆਪਣੀ ਵਾਪਸ ਕਰ ਦੂੰਗਾ, ਠੀਕ ਆ।
ਸਾਡੀ ਗਰੰਟੀ ਨਹੀਂ ਹੈਗੀ।
ਦੋਏ ਬੰਦੇ ਹੋ ਆਪਸ ਤੁਸੀਂ ਉਰੇ ਮਿਲਦੇ ਜੁਲਦੇ ਹੋ, ਸਾਡੀ ਕੋਈ ਜ਼ਿੰਮੇਵਾਰੀ ਨਹੀਂ।
ਹਾਂ ਬੱਕਰੀ
ਨਾ ਮੈਂ ਤਾਂ ਇਹ- ਅ- ਮੈਂ ਤਾਂ ਹਰੇਕ ਮੰਡੀ ਤੇ ਜਾਣੀ ਜਾਣਾ ਪਤਾ
ਆ ਪਾਣੀ ਤਾਂ ਨਹੀਂ ਛੱਟ ਗਈ ਉਹਦਾ ਕੋਈ।
ਅਸੀਂ ਜ਼ਿੰਮੇਵਾਰੀ
ਰਾਜੂ
ਤੇਰਾ ਵੀਡੀਓ ਪੂਰੇ
ਬਿੰਦ ਦੀ ਨਹੀਂ ਲੈਂਦੇ, ਸਾਡੇ ਵਾਲਾ ਰੱਸਾ ਪਾ ਲੈਂਦਾ ਗਲ 'ਚ, ਲੱਗਦਾ ਗਰੀਬ ਆਦਮੀ ਨੇ ਇਹਨੂੰ ਖਿੱਚੋ, ਅਸੀਂ ਕਿੱਥੋਂ ਪੂਰੇ ਕਰਾਂਗੇ ਲੋਕਾਂ ਦੇ, ਮਰਦੇ ਫਿਰਦੇ ਆ ਸੌ ਸੌ
ਰਾਜੂ ਜੀ ਉਹ ਚਾਚਾ ਪਾਣੀ ਧਾਣੀ ਦਾ ਆਪਾਂ ਕਹਿ ਨਹੀਂ ਸਕਦੇ ਜਿਹੜਾ ਪਾਣੀ ਧਾਣੀ ਸਿੱਟ ਗਈ। ਹਾਂ
ਉਹ ਯਾਰ ਕੋਈ ਚੱਕਰ ਨਹੀਂ ਯਾਰ ਜੇ
ਰੁਪਏ ਨੂੰ ਅਸੀਂ।
ਆਪਾਂ ਜਿਹੜੇ
ਰਾਜੂ,
ਮੈਂ ਆਪੀ ਕਰ ਦੂੰ, ਤੂੰ ਮੈਨੂੰ ਕੀ
ਪਾਣੀ ਧਾਣੀ ਸਿੱਟ ਗਈ
ਉਹ ਬੱਕਰੀ ਇੱਕ ਆਪਾਂ ਉਹ ਕਰ
ਚੱਲ ਯਾਰ ਉਹ ਕਰਦੇ ਉਹ ਯਾਰ ਇੱਕ ਕਰਦੇ ਯਾਰ ਦੋ ਇਹ ਫਿੱਟ ਆ
ਦੋਏ ਲਵਾਂਗੇ
ਦੇਖ ਮਾੜਾ
ਯਾਰ ਰਾਜੂ
ਬਾਈ, ਦੋਵਾਂ ਦਾ ਦੇ ਦਈਏ ਤੈਨੂੰ ਤੀਹ ਹਜ਼ਾਰ ਬਸ,
ਦੋਨੇ ਲੈ ਲਾ।
ਨਹੀਂ ਨਹੀਂ
ਇੱਕ ਚ ਨਿਮੇੜਤਾ ਤੈਨੂੰ ਤੀਹ ਹਜ਼ਾਰ ਦੇ ਦਈਏ ਦੋਵਾਂ ਦਾ। ਕੱਚੀ ਗੱਲ ਨਹੀਂ ਕਰੀ
ਉਹ ਫਿਰ ਮੈਂ ਨਹੀਂ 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 ਤੂੰ ਇਕੱਲੀ ਦਵਾ ਦੇ ਫਿਰ ਆਪ।
ਨਹੀਂ ਚੱਲ ਦੋਨੇ ਲੈ ਲਾ ਯਾਰ,
ਯਾਰ, ਕੱਚੀ ਗੱਲ ਨਹੀਂ ਮੈਂ ਕਰੀ ਉਹਦੇ ਬਿਨਾਂ।
ਉਹ ਦੋਨੀ ਜਾਣ ਦੇ
ਦੋਨੇ
ਉਹ ਦੋਨੇ ਫਿਰ ਪੈਸੇ ਦਿਲਾਵੇ ਚਾਚਾ, ਤੂੰ ਵੀ ਕਮਾਲ ਕਰਦਾ ਯਾਰ।
ਖੜ ਜਾ ਹੁਣ ਤੈਨੂੰ
ਸਾਈ ਵੱਡੇ ਯਾਰ
ਪੈਸੇ ਤਾਂ
ਬੰਦੇ ਵੀ
ਯਾਰ ਚਾਚਾ ਚਾਚਾ ਕਰੀ ਜਾਣਾ ਹੁਣ ਤੈਨੂੰ ਇਕਲਾ ਤੂੰ ਕਦ ਕਹੀ ਚਾਲੀ ਲੈ ਲੈ ਰਾਹ ਪੈ ਜੂ।
ਤੀਹ ਹਜ਼ਾਰ ਦੀਆਂ ਦੋ
ਪੱਕੇ ਪੈਸੇ ਨੇ। ਉਹ ਤਾਂ ਸੁਣੀ ਜਾਂਦਾ ਯਾਰ ਪੰਦਰਾਂ ਪੰਦਰਾਂ ਹਜ਼ਾਰ ਦੇ ਕੌਣ ਦਿੰਦਾ ਪੱਠਾ ਇਹੋ ਜਿਹੇ।
ਦਿੰਦਾ, ਚਰਨਾ ਬਥੇਰੀਆਂ ਦਿੰਦਾ।
ਉਹ ਚਰਨੇ ਵਾਲਾ ਹੋਰ ਹਿਸਾਬ ਕਿਤਾਬ ਆ।
ਰਾਮੂ ਦੇ ਹਰੇ ਅੱਗ ਲਿਆ
ਲੈ ਤਾਂ ਲਵਾਂਗੇ ਬੱਕਰੀ ਦਾ, ਇਹ ਵੀ ਗੱਲ ਮਿਲੀ ਬੱਕਰੀ ਕੱਢੀ।
ਚੱਲ ਇਹੋ ਜਿਹੀ ਨਹੀਂ ਮਿਲਦੀਆਂ ਇਹਨੂੰ ਐ ਤਾਂ ਦੱਸ ਦੇ ਰਾਜੂ ਫਿਰ।
ਚੌਦਾਂ ਦੀ ਲੈ ਦਾਂਗੇ, ਚੌਦਾਂ ਦੀ ਲੈ ਦਾਂਗੇ।
ਮੈਨੂੰ ਤਾਂ ਮਿਲੀ ਨਹੀਂ ਹਜੇ ਤੱਕ, ਮੈਂ ਭਾਲਦਾ ਫਿਰਦਾ ਮੰਡੀ ਦੇ ਮੈਂ।
ਰਾਜੂ ਇਹੋ ਜਿਹਿਆਂ ਨੂੰ ਐ ਸਮਝਾ ਦੇ ਫਿਰ ਵੀਡੀਓ 'ਚ ਇਹੋ ਜਿਹੀਆਂ ਨਹੀਂ ਮਿਲਦੀਆਂ ਤੂੰ ਫਿਰ।
ਹਾਂ,
ਬੜੀਆਂ ਬੜੀਆਂ
ਇਹੋ ਜਿਹੀਆਂ ਖੜੀਆਂ ਨੇ ਗੱਲ ਗੱਲ ਆਪਾਂ ਦੇਖੀ ਜਾਂਦੇ ਆ ਹਜੇ ਲਾ।
ਚੱਲ ਮੈਨੂੰ ਦਵਾ ਦਿਆ ਕਰ।
ਚੱਲ ਫਿਰ ਅਸੀਂ ਜਾਂਦੇ ਉਧਰ ਹੀ ਲੈ ਲੈਣੇ ਆ।
ਚੱਲ ਲੈ ਲਾ।
ਉਹ ਜਾ ਮੇਰੇ ਤੇਰਾ ਮਾਲ ਵੇਚਦੇ ਆ, ਤੂੰ ਹਿਸਾਬ ਨਾਲ ਨਹੀਂ ਦਿੰਦਾ, ਫਿਰ ਅਸੀਂ ਨਵਾਂ ਬੰਦਾ ਮਰਵਾਉਣਾ ਤਾਂ ਨਹੀਂ।
ਚੱਲ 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 ਹੁਣ ਫਿਰ ਫ੍ਰੀ ਤੇ ਨਹੀਂ ਟਾਉਣੀ ਆ ਯਾਰ। ਹਾਂ ਭਾਈ ਪੰਦਰਾਂ ਪੰਦਰਾਂ ਚ
ਸਾਨੂੰ ਕੋਈ ਐਡੀ ਦਲਾਲੀ ਦੀ ਲੋੜ ਨਹੀਂ, ਜਦ ਸੌਦਾ ਹੋ ਗਿਆ ਤੂੰ ਕਹਿ ਕੇ ਵੀ ਲਵਾਂਗੇ।
ਨਹੀਂ ਮੈਨੂੰ ਨਾ ਬਣਦੇ ਯਾਰ।
ਹਾਂ
ਬੰਦੇ ਅਣਜਾਣ ਫਸ ਜਾਂਦੇ ਨੇ ਯਾਰ, ਗਰੀਬ ਮਾਰੇ ਜਾਂਦੇ ਨੇ।
ਪੰਦਰਾਂ ਪੰਦਰਾਂ ਹਜ਼ਾਰ
ਉਹਨਾਂ ਨੂੰ ਬਚਾਈਏ, ਪਤਾ ਨਹੀਂ ਸਤਾ ਨਹੀਂ ਉਹਨਾਂ ਨੂੰ।
ਪੰਦਰਾਂ ਹਜ਼ਾਰ।
ਰਾਜੂ ਤੇਰੀ ਵੀਡੀਓ ਦੇਖ ਕੇ ਅਸੀਂ ਐ ਕਰ ਲਿਆ, ਫੇਰ ਮੈਨੂੰ ਲਾਂਭਾ ਦਿੰਦੇ ਨੇ।
ਆ ਦੋਨੇ ਲੈ ਲਓ ਜੀ, ਆ ਜੋੜੀ ਲੈ ਲਓ,
ਮੈਂ ਕਹਿੰਦਾ ਵੀ ਹਿਸਾਬ ਨਾ ਕਰੋ ਕੰਮ ਯਾਰ।
ਉਹ ਖੜ ਜਾ, ਹੁਣ ਹੁਣ ਇਹ ਕੱਢ ਲਈ ਯਾਰ।
ਆ ਦੋਨੇ ਲੈ ਲਓ,
ਨਹੀਂ ਨਹੀਂ, ਬੱਕਰੀਆਂ ਤਾਂ ਬਹੁਤ ਆ ਇੱਥੇ, ਤੇ ਕੱਢ ਦੂੰ ਮੈਂ ਤੇ ਢੇਰ ਲਾ ਦੂੰ ਬੱਕਰੀਆਂ ਦੇ, ਜੋ ਜੇ ਮਰਜ਼ੀ ਹਾਂ, ਇਹ ਖਾਲੀ ਆ।
ਆ ਦੋਨੇ ਲੈ ਲਓ।
ਖਾਲੀ ਇਹ ਨਹੀਂ ਫਿਰ ਲੈਣੀ ਉਹਦੀ, ਪਰਾਂ ਲੈ ਜਾ, ਪਰਾਂ ਲੈ ਜਾ ਆਪਦੀ।
ਨਹੀਂ ਨਹੀਂ, ਜਿਹੜੀ ਗੱਲ ਆ, ਬੱਕਰੀਆਂ ਦਾ ਢੇਰ ਲਾ ਦੇ।
ਉਹਦੇ ਗੱਲ ਦੇਖੀ ਆ।
ਬਹੁਤ ਯਾਰ ਹੁੰਦੀਆਂ ਹੀ ਸਾਰੀਆਂ ਵੀਡੀਓ 'ਚ ਬਣੀ ਜਾਂਦੀਆਂ।
ਦੋਵਾਂ ਦਾ ਤੀਹ ਹਜ਼ਾਰ,
ਇਹਦਾ ਹੋ ਜਾਊਗਾ
ਨਹੀਂ ਨਹੀਂ, ਮੈਂ ਕਿਹਾ ਉਹ ਨਹੀਂ, ਮੈਂ ਪੰਜ ਸੌ ਹਜ਼ਾਰ।
ਸਾਢੇ ਤੀਹ, ਇਕੱਤੀ,
ਨਹੀਂ ਨਹੀਂ ਨਹੀਂ,
ਇਹਦਾ ਸੌ ਹੀ ਹੈ।
ਇਕੱਤੀ।
ਹੈ।
ਉਹ ਇਹਦਾ ਕੋਈ ਚੱਕਰ ਨਹੀਂ ਯਾਰ,
ਉਹ ਇਹਦਾ ਚੱਕਰ ਫੁੱਟ ਆਪੇ ਫੁੱਟ ਜੂਗੀ।
ਇਹਦਾ ਫੇਸੀ ਜਾਂਦੀ ਆ ਨਾ, ਇਹਦਾ ਦੁੱਧ ਆ ਹੋਰ ਭੈਣ ਚੋਦ
ਉਹ ਇਹ ਨਾ ਚੱਕਰ
ਇਕੱਤੀ,
ਨਿਕਲਦਾ।
ਮਾਰ। ਨਹੀਂ ਰਾਜੂ, ਮੈਂ ਕਿਹਾ ਉਹ ਨਾ ਭਰਾਵਾ ਯਾਰ।
ਬੱਤੀ ਹਜ਼ਾਰ।
ਹੁਣ ਇੱਡੀ ਕੋਈ ਬਾਹਲੀ ਕਸਰ ਤਾਂ ਰਹਿ ਗਈ
ਹੁਣ ਕੀ ਕਰਾਂ?
ਉਹ ਬਾਈ ਪੱਠਾ ਵਿੱਚ ਛਾੜ ਕੇ ਕੱਢ ਲਿਆ ਵਿੱਚ ਆਪ।
ਨਹੀਂ।
ਓਏ ਆ ਤਾਂ ਆਪਣਾ ਲੈ ਜਾ ਬਾਪੂ,
ਨਾ ਚੰਗੀਆਂ ਪੱਠਾਂ ਯਾਰ ਦੋਨੇ।
ਲੈ ਇਹ ਕਰ
ਵਿਚਾਲੇ ਲਿਆ ਕੇ ਸੁੱਟਦੀ।
ਚੱਲ ਕੋਈ ਹੁੰਦਾ ਸੌ ਉਲਟ ਪੁਲਟ। ਦੇਖ ਲੈ, ਦੇਖ ਲੈ ਯਾਰ,
ਸੂ ਤਾਂ ਮੀਚ ਗਈ ਇਹ ਜਮਾ ਹੈ ਤਾਂ ਗੱਭਣ ਲੱਗਦੀ ਹੈ, ਹਜੇ ਕੱਚੀ ਹੈ।
ਕੱਚੀ ਆ ਬਾਈ। ਆਪਾਂ ਤਾਂ ਵੀਡੀਓ 'ਚ ਬੋਲੀ ਜਾਂਦੇ, ਉਹ ਚਾਚੇ ਨੂੰ ਵੀ ਦੱਸਤਾ ਮੈਂ ਕੱਲ ਨੂੰ ਤੂੰ, ਹਾਂ, ਕੱਲ ਨੂੰ ਤੂੰ ਆਖੀ ਜਾਵੇਂ ਕਿ ਪਾਣੀ ਧਾਣੀ ਆ ਕਿ ਨਹੀਂ, ਉਹ ਹੁਣ ਨਰਾਲੀ ਦਿਸੀ
ਢਾਈ ਕੁ ਮਹੀਨਿਆਂ ਦੀ ਗੱਭਣ ਹੈ ਇਹ ਵੱਧ ਤੋਂ ਵੱਧ।
ਪ- ਪੱਕੀ ਜੀ ਗੱਲ ਦੱਸ ਦੇ ਫਿਰ।
ਜਾਂਦੀ। ਪੱਕੀ ਦੱਸੀ ਦੇਣਾ ਆ ਬਾਈ ਯਾਰ, ਬਿਆਲੀ ਹਜ਼ਾਰ ਦੀ ਕਹੀਆਂ ਯਾਰ,
ਉਹ ਨਹੀਂ, ਆਏ ਨਹੀਂ ਹੁੰਦਾ, ਗਿਣ ਕੇ ਥੋੜੀ ਪਾਏ ਹੁੰਦੇ।
ਦੇਣੀਆਂ ਕਿੰਨੇ ਦੀਆਂ ਨੇ?
ਪੂਰੇ ਚਾਲੀ ਦੀਆਂ ਹੋਣਗੀਆਂ ਰਾਜੂ।
ਵੇਚਦੇ ਆ ਬੱਕਰੀਆਂ, ਲੈ ਦਿਆਂ ਬੱਕਰੀਆਂ,
ਹਾਂ ਬਾਈ ਯਾਰ, ਜਿੱਥੇ ਹੈਗੀਆਂ ਬੱਕਰੀਆਂ ਤੈਨੂੰ, ਹਾਂ ਸਾਰੇ
ਬਾ ਇਹਨੂੰ ਜਾਇਜ਼ ਲੈ ਦੇ।
ਲੈ ਦਿਆਂ
ਬੱਕਰੀਆਂ ਪੱਠਾਂ ਵੀ ਵੇਖ ਯਾਰ ਤੂੰ।
ਉਹ ਲੰਗੂ ਨਾ ਕਹਿ ਬਾਈ।
ਜਾਂ ਲੈ ਤੀਆਂ, ਲੈ ਤੀਆਂ ਬਾਈ ਬੱਕਰੀਆਂ ਲੈ ਦਿਆਂ,
ਬੋਲੇ ਮੂੰਹ ਨਾਲ ਨਾ ਕਹੀਂ।
ਮੈਨੂੰ ਕਿਹੜਾ, ਮੈਂ ਵੇਚਦਾ ਯਾਰ।
ਵੇਚਦੇ ਆ ਬਾਪਰੇ।
ਹੋਰ ਹੋਰ ਕੀ ਹੈ ਯਾਰ।
ਉਹ ਡਾਂਗ ਜੀ ਫੜੇ ਤੋਂ ਮੇਰੇ ਯਾਰ, ਲੈ ਫੜ ਬਾ
ਜਿਹੜਾ ਮਾਰੇ ਭੈਣ ਦਾ।
ਹਾਂ,
ਵੇਚਤੀਆਂ ਇਹ ਪੂਰੇ ਪੈਂਤੀ ਹਜ਼ਾਰ ਦੀਆਂ। ਚੁੱਪ ਕਰ ਜੀ
ਬਸ
ਔਰ ਜੇ
ਓਏ, ਪਰਾਂ ਮਾਰ
ਹੋ ਹੁਣ, ਓਏ ਐ ਨਾ ਕਰ,
ਮੇਰੀ ਗੱਲ ਗੱਲ
ਕੋਸੜੀ ਦਾ
ਓਏ ਐ
ਬੱਕਰੀਆਂ ਵੀ ਚੰਗੀਆਂ
ਛੋਟੀ ਜਿਹਾ, ਪਰਾਂ ਮਰਦਾ ਕਿ ਨਾ?
ਨਾ ਕਰ, ਉਹ ਬਸ ਯਾਰ।
ਉਹ ਜੇ ਮੈਂ ਜੇ ਦੋ
ਲੈ ਫੜ।
ਚੱਲ
ਦੋ ਘੱਟ ਇੱਕ।
ਉਹ ਤੂੰ ਕੋਈ ਨਹੀਂ, ਬਸ
ਓਏ ਪਰਾਂ, ਥਾਪੜੇ ਨਾ ਖਾ ਲਈ
ਉਹ ਯਾਰ ਲੈ
ਓਏ ਐ ਨਹੀਂ ਕਰੀਦਾ ਹੁੰਦਾ।
ਨਾ ਨਾ ਕੀ ਨਵਾਰੀ ਭੱਜਣਗੇ।
ਮੇਰੀ ਗੱਲ ਸੁਣ ਯਾਰ।
ਪਰਾਂ ਮਾਰ, ਹੜੇ ਹੜੇ।
ਫੜ ਲੈ।
ਹਾਂ, ਮੇਰਾ ਕਮਾਲ ਕਰਦਾ ਹੈ।
ਹਾਂ,
ਫੜਾਓ ਪੈਸੇ।
ਲੈ ਲੈ ਫੜ ਕੇ ਵੀਡੀਓ ਬਣਾਈਏ।
ਵੀਡੀਓ ਬਣਾ ਬੱਕਰੇ ਵੀਡੀਓ ਬਣਾ
ਲੈ ਯਾਰ ਬਾਈ ਯਾਰ,
ਨਾਟੀ ਬਸ ਨਾਟੀ, ਲੈ ਵੀਡੀਓ ਬਣਾਈਏ।
ਲਈ।
ਲੈ ਬਟੇ ਆਜੋ, ਤੇਰੇ ਵਰਗੇ ਅਸੀਂ ਰੋਜ਼ ਦੇਖਦੇ ਆ।
ਚਲੋ ਪੁੱਤ, ਮੂਹਰੇ ਆ ਜਾਓ।
ਉਹ ਹੁਣ ਦੱਸਤੀ ਨਾਲੇ ਬਾਈ
ਇਹਦੇ ਖੜਾ ਮੂਹਰੇ ਪੁੱਤ।
ਹਾਂ ਬਾਈ, ਇੱਕ ਬੱਕਰੀ ਉਰੇ ਲਿਆ।
ਉਹ ਇੱਕ ਬੱਕਰੀ ਦਾ ਹਨਾ। ਹਾਂ, ਉਹ ਦੱਸ ਨਹੀਂ ਨਹੀਂ, ਹੁਣ ਦੱਸਿਆ ਮੈਂ ਕਿਹਾ ਬਾਈ ਕਿ ਕੱਲ ਨੂੰ ਆਖੀ ਮੈਂ ਪਾਣੀ ਧਾਣੀ ਆ ਚਾਚਾ, ਆਪਾਂ ਬੋਲ ਕੇ ਦੱਸਿਆ।
ਕਿਵੇਂ ਕਿਵੇਂ ਰਾਤੀ ਬੋਲ ਕੇ ਦੱਸ। ਉਰੇ ਆੜੀ
ਕੱਲ ਨੂੰ ਤੂੰ ਆਖੀ ਜਾਵੇਂ ਕਿ ਬਾਈ ਯਾਰ ਹਨਾ।
ਉਹ ਵੀ ਗੱਲ ਕਰ, ਮੇਰੇ ਨਾਲ ਗੱਲ ਨਾ ਕਰ।
ਨਹੀਂ ਨਹੀਂ, ਦੂਜੀ ਵੀ ਲਿਆ।
ਉਹ ਦੂਈ ਵੀ ਲਿਆ ਫੜ ਕੇ।
ਉਹ ਵੀ ਗੱਲ ਕਰ ਬਈ ਮੈਂ
ਆ ਦੋ ਬੱਕਰੀਆਂ ਸੌਦਾ ਦੱਸ ਦੀ ਸਰ।
ਖੜ ਜਾ ਯਾਰ, ਇਹ ਵੀ ਚੈੱਕ ਤਾਂ ਕਰ ਲਈਏ। ਫੜੀ ਛੋਟੀ ਮਿੱਠੂ।
ਕਰ ਲੈ, ਕਰ ਲੈ, ਕਰ।
ਲਿਆ ਅਸੀਂ ਚਲਾ ਦੇ ਵੀਡੀਓ ਬਣਾ, ਵੀਡੀਓ ਵੀਡੀਓ ਬਣਾ।
ਆਪਾਂ ਨੂੰ ਕੋਈ ਇਹਦੇ ਚ ਲਾਲਚ ਹੈ ਨਹੀਂ, ਏਡਾ ਕਿੱਡਾ ਲੁੱਟ ਖੋਹ ਵਾਲਾ ਭੈਣ।
ਇਹ ਤਾਂ ਗੱਭਣ ਹੈ ਜੀ ਪੱਕੀ।
ਆਹ ਤਾਂ ਪੱਕੀ ਆ ਬਾਈ।
ਫੜੀ ਫੜੀ
ਬਾ ਆਹੀ ਗੱਬਣ ਦਾ ਕਹਿੰਦੇ।
ਹਾਂ, ਇਹਦੀ ਬਾਈ ਗਾਰੰਟੀ ਆਪਾਂ ਦਿੱਤੀ ਆ ਤੈਨੂੰ।
ਫੜੀ।
ਇਹਦਾ ਪਾਣੀ ਧਾਣੀ ਹੈਗਾ, ਜੇ ਚੈੱਕ ਕਰਦਾ ਤਾਂ ਬੰਦਾ ਕਰ ਲੇ ਕੋਈ, ਵੀਡੀਓ ਚ ਬਣੀ ਤੈਨੂੰ ਦੱਸ ਦਿਆਂ।
ਇਹਦਾ ਬਾਈ ਹਜੇ ਮਹੀਨੇ ਵੀਹ ਦਿਨ ਦੀ ਕਹਿੰਦਾ ਇਹ ਗੱਭਣ, ਡੇਢ ਮਹੀਨੇ ਦੀ, ਠੀਕ ਹੈ, ਪਰ ਇੰਨੇ ਚ ਆਉਂਦਾ ਕੁਛ ਨਹੀਂ।
ਹਾਂ, ਉਹ ਪਾਣੀ ਆਪਦਾ ਗੁੜ ਵਾਲਾ ਪਾਣੀ ਵਾਲਾ ਘੱਟ ਪਿਆ
ਫੰਡਰ ਹੋਈ ਕੋਈ ਗੱਲ ਨਹੀਂ, ਸਹੀ ਤੂੰ ਦੁਬਾਰੇ ਲਵਾ ਲਈ। ਬੱਕਰੀ ਸੋਹਣੀ ਹੈ, ਜਵਾਨ ਹੈ ਤੇ ਸੁਨੱਖੀ ਹੈ ਪੂਰੀ, ਠੀਕ ਹੈ।
ਬਾਈ, ਉਹ ਜਿਹਾ ਦਿੰਦਾ ਨਹੀਂ ਨਾ ਕੋਈ। ਉਹ ਤੈਨੂੰ ਤਾਂ ਆਖੀ ਨਾ ਗਰਮ ਗੁਰਮ ਆਪਦਾ ਗੁੜ ਵਾਲਾ ਪਾਣੀ ਨਾ ਪਿਆਈ ਇਹਨਾਂ ਨੂੰ।
ਨਹੀਂ ਨਹੀਂ, ਉਹ ਤਾਂ ਠੀਕ ਆ, ਤੂੰ ਤਾਂ ਉਰੇ ਆ ਮਾੜਾ ਜਿਹਾ, ਮੇਰੀ ਗੱਲ
ਹਾਂ,
ਅਸਲ ਵਿੱਚ ਤਾਂ ਇਹ ਗੱਭਣੇ ਲਿਕੜੂਗੀ।
ਤਾਂ ਸੁਣ ਲਾ।
ਇੱਥੇ ਹੀ ਦੱਸ ਦੇ ਤੂੰ, ਵੀਡੀਓ ਬਣੀ
ਉਹ ਇੱਥੇ ਹੀ ਦੱਸ ਦੇ ਬਾਈ
ਦੱਸਦੇ ਸਾਹਮਣੇ
ਖੜੀ ਆ, ਖੜੀ ਆ ਯਾਰ।
ਯਾਰ ਤੂੰ ਇਹਦੇ ਚ।
ਪੈਸਿਆਂ ਦੀ ਥੋੜਾ ਜਿਹਾ ਮੈਂ ਤੈਨੂੰ ਹੀ ਦੇਣਾ, ਮੈਂ ਬੱਕਰਾ ਵੇਚਿਆ ਜਿੰਨੇ ਦਾ ਵੀ ਮੈਂ ਇੱਕ ਇੱਕ ਦਾ ਲਾਤਾ ਇੱਕ ਬੱਕਰੀ ਦਾ।
ਕਿਵੇਂ ਕਰਨਾ। ਹਾਂ,
ਪੈਸਾ ਦਾ
ਫਿਰ ਦੋਨੇ ਕਦੋਂ ਕਿਹਾ
ਆ ਛੱਡ ਦੇ ਫਿਰ ਪਰਾਂ, ਛੱਡ ਦੇ ਨੂੰ ਪਰੇ, ਆ ਜਾ,
ਉਹ ਤੈਨੂੰ ਆਖੀ ਨੀ ਜਾਂਦਾ ਯਾਰ, ਮੈਂ ਕਦੋਂ ਦਾ ਮੱਥਾ ਮਰਿਆ, ਉਹ ਉਹਦੇ ਉਹ ਫੇਟਾ ਲੈਂਦਾ ਯਾਰ।
ਬਸ ਜਿੰਨੇ ਦੀ ਪਾਈ ਉਹ ਠੀਕ ਆ।
ਛੱਡ ਦੇ। ਕਿੰਨੇ ਦੀ?
ਜਿੰਨੇ ਪਾਇਆ ਗਿਆ ਮੁੱਲ ਰੇਟ ਪੈ ਗਿਆ ਇਸ ਕੱਲੀ ਤੇ ਵੱਡਾ ਹੱਲਾ।
ਇੱਕ ਗੱਲ ਸੁਣ,
ਇਹ ਕਿ ਨਹੀਂ, ਇਹ ਵੱਧ ਹੋਊ।
ਹਾਂ, ਉਹ ਐ ਥੋੜੀ ਹੁੰਦਾ ਹੁੰਦਾ।
ਮੈਂ ਕਰੂੰ ਸਾਹਿਬ ਸੱਚੀ ਦੀ ਸੱਚੀ
ਇਹ ਵੱਧ ਹੋਊਗੀ।
ਹਾਂ
ਗੱਲ ਸੁਣ, ਅੰਨੀ ਕੁੜੀ ਨਾਲ ਕਾਣੀ ਤੋਰੀ ਜਾਂਦੀ ਹੈ ਕਰੋ ਨੀ, ਕੱਲੀ ਕਾਣੀ ਨੂੰ
ਹਾਂ
ਨਹੀਂ ਫਿਰ ਇਹ ਇਹ ਕਿਹੜਾ
ਕੋਈ ਲੈਂਦਾ ਨਹੀਂ।
ਨਹੀਂ, ਇਹ ਤਾਂ ਫਿਰ ਵੱਧ ਹੋਊਗੀ।
ਫੰਡਰਾ
ਆਲਾ ਕਹਿੰਦਾ ਸਾਕ ਦੋ ਮਿਲ ਗਏ।
ਫਿਰ ਜੇ ਨਹੀਂ ਫੰਡਰ ਫਿਰ ਦੋਵੇਂ ਲੈ ਲਾ ਤੂੰ, ਉਹ ਫਿਰ ਦੋਵਾਂ ਦਾ ਮੁੱਲ,
ਉਹਨੇ ਫਿਰ ਪੈਸਾ ਦਾ ਵੀ ਦੇਖਣਾ
ਓ ਚੁੱਪ, ਆਲਾ ਕਹਿੰਦਾ ਦੋ ਮੁੰਡੇ ਵਿਆਹੇ ਜਾਂਦੇ ਨੇ।
ਦੋਵਾਂ ਦਾ ਮੁੱਲ ਨਹੀਂ ਨਾ ਕਰਾਉਣਾ ਸੀ।
ਉਹ ਇਹ ਤਾਂ ਬਾਈ ਸਿਆਣੀ ਗੱਲ ਆ, ਫਿਰ ਗੱਲ
ਇੱਕ ਗੱਲ ਸੁਣ, ਇਹ ਮਹੀਨੇ ਨੂੰ ਤਿਆਰ ਹੈ, ਉਹ ਨਾਲ ਤੁਰਦੀ ਤੀ ਵੀ ਚੱਲ ਦੋ ਚਾਰ ਮਹੀਨਿਆਂ ਨੂੰ ਤੁਰਪੂ ਵੀ ਨਾਲ।
ਹਾਂ, ਉਹਨੇ ਰਾਜੂ ਤੈਨੂੰ ਕਦੋਂ ਦਾ ਆਖੀ ਦਾ ਰਾਹ ਲੈ ਦੇ
ਨਹੀਂ ਪੈਸਾ ਦਾ ਹੁੰਦਾ ਨਾ, ਪੈਸਾ ਦਾ
ਨਾ ਨਾ, ਤੂੰ ਉਹਦਾ ਸੌਦਾ
ਬੱਕਰੀ
ਇਹ ਉੱਥੇ ਨਹੀਂ ਮਿਲਣੀ।
ਕਰਨ ਵੇਲੇ ਦੱਸੀ ਜਾਂਦਾ।
ਨਹੀਂ ਮੈਂ ਕਹੀ ਜਾਂਦਾ ਰਾਜੂ,
ਸੁਣ, ਇਹ
ਨਹੀਂ ਉਹਨਾਂ ਨੇ ਕਿਹਾ
ਰਾਜੂ ਨੇ ਮੈਨੂੰ ਮਾਰ ਦੀ ਕੀ
ਸਾਢੇ ਸਤਾਰਾਂ
ਯਾਰ ਬੱਕਰੀ
ਉਹਨੇ ਲੈਣੀ ਹੋਵੇ, ਰਾਜੂ ਨੇ ਆਪ ਲੈਣੀ ਹੋਵੇ।
ਸਤਾਰਾਂ ਨੂੰ ਬਣ ਗਈਆਂ।
ਉਹ ਸਤਾਰਾਂ ਦੀ ਲੈ ਆ ਭਲਾ ਦੀ।
ਸੁਣ, ਸਾਢੇ ਸਤਾਰਾਂ ਸਤਾਰਾਂ ਦੀਆਂ ਬਣਦੀਆਂ ਨੇ, ਕੱਲੀ ਸਤਾਰਾਂ ਦੀ ਉਹ ਲੈ ਜਾ, ਰੁਪਈਏ ਫੜਾ।
ਹਾਂ,
ਇਹ ਦੇਖੀ ਬੱਕਰੀ ਤੈਨੂੰ ਪੂਰੀ ਬਾਈ ਹਜ਼ਾਰ ਦੀ ਬਣੂਗੀ।
ਹਾਂ,
ਲੈ ਮੈਂ ਇਨਸਾਫ ਕਰਤਾ, ਲੈ ਜਾ ਬਾਈ ਹਜ਼ਾਰ ਦੀ ਬਣੂ, ਮਾਲਕ ਪੁੱਛਿਆ ਨਹੀਂ।
ਇਹ ਕਦੋਂ ਦੇ ਤੜਕੇ ਦੇ ਲੱਗੀ ਜਾਂਦੇ ਆ ਬਾਈ ਪੈਸੇ, ਉਹ ਇਹਦੇ ਤੇ ਕਦੋਂ ਦੇ ਲੱਗੀ
ਮੈਂ ਰੋਜ਼ ਇਹ
ਕੱਲੀ ਬੱਕਰੀ ਐ ਨਹੀਂ,
ਜਾਂਦੇ ਆ ਬਾਈ।
ਬੱਕਰੀਆਂ ਹੀ ਵੇਚਦਾ, ਕੱਚੇ ਕੰਮ ਕਰਦਾ ਨਹੀਂ।
ਅੰਨੀ ਨਾ ਕਾਣੀ
ਇਹ ਬੱਕਰੀ
ਫੜ ਬਾਈ
ਜਾਂਦੀ ਐ।
ਉਹ ਵੀ ਚੱਲ ਇਹਨਾਂ ਦਾ ਮੱਥਾ ਚ ਮਾਰੀ ਜਾਂਦੇ ਆ ਬੰਦੇ ਯਾਰ।
ਹਜ਼ਾਰ ਦੀ ਚੱਕ, ਮਾਲਕ ਪੁੱਛਿਆ ਨਹੀਂ ਵੀ ਮੱਥਾ ਮਾਰਿਆ ਮੈਂ।
ਪੱਚੀ ਹਜ਼ਾਰ ਦੀ ਰਾਜੂ।
ਖੁਸ਼ ਹੈ?
ਉਵੇਂ ਕੱਚੀ ਗੱਲ ਨਹੀਂ ਕਰੀ।
ਓਏ ਪਰਾਂ ਥਾਪੜੇ ਖਾਵੇਂਗਾ।
ਉਹ ਨਹੀਂ ਨਹੀਂ ਯਾਰ, ਤੂੰ ਹੁਣ ਤੇਰੀ ਚੱਲੂਗੀ ਸਾਰੀ
ਉਹ ਤੂੰ ਯਾਰ ਜਿਹੜੀ ਕਹਿਤੀ ਕੋਈ
ਤੇਰੀ ਕਿਵੇਂ
ਯਾਰ
ਨਹੀਂ ਆਇਆ ਨਾ ਕਰ।
ਚੱਲੂਗੀ?
ਸਾਰੇ ਪਾਸੇ।
ਤੇਰੀ ਕਿਵੇਂ ਚੱਲੂ?
ਉਹ ਯਾਰ
ਇਹਨੂੰ ਰੋਕ ਯਾਰ ਪਰਾਂ।
ਤੂੰ ਉਹ ਇੱਕ ਗਲਤ ਨਹੀਂ।
ਇੱਧਰ ਮੈਨੂੰ ਹੋ ਗਿਆ।
ਜਦੋਂ ਯਾਰ ਦੋਨੇ ਦਿੰਦੇ ਪਏ ਯਾਰ, ਪੱਚੀ
ਖੜ ਜਾ।
ਬਾਈ ਦੀ ਲੈ ਜਾ ਚੁੱਪ
ਨਹੀਂ
ਹਜ਼ਾਰ ਦੀ ਹੋਊਗੀ ਬਾਈ,
ਕਰਕੇ, ਬੱਕਰੀ ਚੰਗੀ ਐ।
ਨਹੀਂ, ਖੜ ਜਾ,
ਪੱਚੀ ਹਜ਼ਾਰ ਦੀ ਰਾਜੂ।
ਤੇਰਾ ਦਿਮਾਗ ਹੱਲ ਗਿਆ ਜਰਾ।
ਖੜ ਜਾ, ਖੜ ਜਾ,
ਉਹ ਫਿਰ ਉਹ ਯਾਰ ਉਹਦੀ ਗਰੰਟੀ ਹੈ, ਤੂੰ ਪਹਿਲਾਂ ਦੱਸੀ ਦਾ ਹੁੰਦਾ ਨਾ ਵੀ ਮੈਂ
ਨਹੀਂ ਮੈਂ ਤਾਂ ਨਹੀਂ ਗੱਲ ਤਾਂ ਰਾਜੂ ਨੇ ਮੈਨੂੰ ਕਹਿੰਦਾ, ਮੈਨੂੰ ਐ ਸੀ ਕਿ ਮੈਂ ਆਪ ਲੈਣੀ ਹੋਵੇ ਵੀ ਕੋਈ ਬੰਦਾ ਵੀ ਚੱਲ ਦੋ ਦਾ ਮਾਰ।
ਉਹ ਬਾਈ ਕੋਈ ਨਹੀਂ ਯਾਰ, ਸਾਡਾ ਚੱਲ ਮੱਥਾ ਵੱਜਿਆ, ਕੋਈ ਗੱਲ ਨਹੀਂ, ਉਹੋ ਜਿਹੇ ਬੰਦੇ ਰਾਜੂ ਲਾ ਲਿਆ ਕਰੇ।
ਕੱਲੀ ਕੱਲੀ ਦਾ ਬੱਤੀ ਮੰਗਿਆ, ਦਸ ਮਾਰਿਆ ਚੱਕ ਕੇ ਥੱਲੇ ਤਾਂ ਦੇ ਪੱਤੇ ਜੋ।
ਹਾਂ, ਪੱਚੀ ਹਜ਼ਾਰ ਦੀ ਹੋਊਗੀ ਬੱਕਰੀ, ਬਾਈ ਬੂਈ ਦੀ ਨਹੀਂ ਹੋਣੀ ਨਾਲੇ।
ਬਾਈ ਦੀ ਤੂੰ ਫੜ ਯਾਰ,
ਉਹ ਨਹੀਂ ਯਾਰ ਰਾਜੂ, ਇਹਦੇ ਕੋਈ ਆਖਣਾ ਯਾਰ। ਹਾਂ,
ਚੱਕ ਬਾਈ ਦੀ। ਖੁਸ਼ ਹੈ? ਓ ਖੁਸ਼ ਹੈ?
ਖੁਸ਼ ਹੀ
ਪੱਚੀ ਹਜ਼ਾਰ ਦੀ ਰਾਜੂ।
ਖਾ ਓਏ
ਪੱਕੀ ਗੱਲ ਤੇ ਨਹੀਂ ਕੋਈ।
ਉਹ ਨਹੀਂ
ਆ ਨਾ। ਹਾਂ, ਕਿਉਂ ਖੁਸ਼ ਹੈ?
ਠੀਕ ਹੈ ਜੀ, ਠੀਕ ਆ ਯਾਰ।
ਵੀਡੀਓ ਚ ਕਹਿ, ਤੇਰੇ ਨਾਲ ਧੱਕਾ ਤਾਂ ਨਹੀਂ ਕਰਿਆ ਸੀ ਰਾਜੂ ਹੋਰਾਂ ਨੇ? ਆਪ ਤੋਂ ਲਈਏ ਤੈਂ, ਆਪ ਤੋਂ।
ਉਹ ਬਾਈ ਯਾਰ, ਤੈਨੂੰ ਬੇਨਤੀ ਕਰ,
ਓਏ ਤੇਰਾ
ਪੈਸੇ ਗਣਾ ਯਾਰ।
ਉਹ ਨਹੀਂ ਯਾਰ, ਮੈਨੂੰ
ਜਾ ਯਾਰ,
ਉਹ ਕੋਈ ਨਹੀਂ, ਤੂੰ ਪੈਸੇ ਗਣਾ।
ਯਾਰ ਬੋਲਣ ਨਹੀਂ ਦਿੰਦਾ ਯਾਰ।
ਲਿਖਾਈ ਇਹਨਾਂ ਦੀ
ਨਾ ਨਾ, ਅੱਧੋ
ਬੰਦਾ ਕਿਹਾ ਜਾ ਯਾਰ,
ਚੱਲ
ਖੜ ਜਾ।
ਫਿਰ ਇੰਨਾ ਹੁਣ ਜਦੋਂ ਤੱਕ
ਗਣਾ ਯਾਰ ਪੈਸੇ।
ਉਹ ਨਹੀਂ ਨਹੀਂ, ਅੱਧੋ
ਮੇਰਾ ਦਿਮਾਗ ਹੱਲ ਗਿਆ,
ਯਾਰ ਬਾਬਾ
ਅੱਧੀ ਆ ਫਿਰ ਬੱਕਰੀ ਯਾਰ ਐ।
ਥਾਪੜਾ ਮਾਰੂ ਮੈਂ।
ਦੋ ਹਜ਼ਾਰ ਚੱਕ ਵੀ ਦਿੱਤੀ ਫਿਰ
ਉਹ ਨਹੀਂ ਨਹੀਂ,
ਓਏ ਖੜ ਯਾਰ,
ਹੁਣ ਆਏ।
ਉਹ ਬਾਈ ਚੱਕਿਆ ਚੁੱਕਿਆ ਨਹੀਂ, ਤਿੰਨ ਹਜ਼ਾਰ ਘਟ ਗਿਆ ਮੈਨੂੰ।
ਚੱਕਿਆ ਚੁੱਕਿਆ ਨਹੀਂ।
ਚੁੱਪ ਰਹਿ ਯਾਰ।
ਬਾਈ ਤੂੰ ਖੁਸ਼ ਹੈ?
ਓਏ ਲਿਖਾਈ ਕਹਿੰਦਾ ਅੱਧੋ ਅੱਧ ਹੋਊਗੀ ਉਹਦਾ।
ਮੈਂ
ਹਾਂ, ਸਾਂਝੀ ਹੋ, ਉਹ ਸਾਂਝੀ ਹੋਈ, ਸਾਂਝੀ ਸਾਂਝੀ ਹੋਈ।
ਓਏ ਲਿਖਾਈ ਮੈਂ ਛੋੜ ਕਰਾ ਦੂੰ ਤੂੰ ਆਪੇ, ਲਿਖਾਈਏ ਕਰਾ ਦੂੰ ਮੈਂ ਅੱਜ ਦਾ ਵੇ ਸਿਆਪਾ।
ਚੱਲ ਯਾਰ ਦਾ ਇਹ ਮੱਥਾ ਨਾ ਮਰਾਈ ਯਾਰ, ਮੈਂ ਦਿਮਾਗ ਖਰਾਬ ਕਰ ਤੂੰ ਕਰਕੇ ਤੇ
ਓਏ ਤੂੰ ਖੁਸ਼ ਹੈ?
ਮੈਂ ਤਾਂ ਖੁਸ਼ ਹਾਂ ਫਿਰ।
ਅਸੀਂ ਤਾਂ ਧੱਕਾ ਨਹੀਂ ਕਰਿਆ, ਆਪ ਲਈਏ ਤੈਂ।
ਲੈ ਪੈਸੇ ਗਣਾ।
ਹੋਰ
ਓਏ ਆਪ ਲਈਏ, ਕਹਿ ਉਤਰ
ਲੈ, ਰਾਜੂ ਯਾਰ ਤੂੰ ਤੂੰ ਕੀ ਮੇਰੇ ਨਾਲ ਧੱਕੇ ਨਾ ਦਵਾਤੀ ਫਿਰ?
ਆਪੇ ਲਈਏ,
ਲੈ ਤੂੰ ਕਿਹੜਾ ਫਿਰ ਹੁਣ ਧੱਕੇ ਨਾਲ
ਚੱਲ ਫਿਰ ਗ-
ਉਹ ਕਰ ਪੈਸੇ ਫੜਾ ਯਾਰ।
ਦਵਾਤੀ?
ਉਹ ਨਿਮੇੜੋ ਯਾਰ ਜਿਹੜੀ ਗੱਲ ਆ,
ਫੜਾਈਏ ਕਰਨਾ।
ਫੜਾ ਦੇ, ਫੜਾ ਦੇ।
ਗਣਾ ਪੈਸੇ।
ਇਹ ਲੈ ਫੜ, ਰੱਬ ਵਾਧਾ ਕਰੇ।
ਹੋਰ ਵੀ ਯਾਰ ਬਾਹਲੀਆਂ ਬਾਤਾਂ ਹੀ ਪਾਉਣ ਲੱਗ ਪੈਂਦਾ।
ਹੁਣ ਇੱਕ ਗੱਲ ਹੈ, ਕੋਈ ਜ਼ਿੰਮੇਵਾਰੀ ਨਹੀਂ ਸਾਡੀ, ਜ਼ਿੰਮੇਵਾਰੀ ਰੱਬ ਦੀ ਆ, ਅਸੀਂ ਨਹੀਂ ਦਿੰਦੇ, ਮਾਲਕ ਦੇਊਗਾ।
ਕਾਹਦੀ? ਇਹ ਤਾਂ ਹੁਣ ਠੀਕ ਆ ਫਿਰ,
ਉਹਦਾ ਹੁਣ ਤੂੰ
ਹਾਂ,
ਗੱਬੜ ਦੀ ਜ਼ਿੰਮੇਵਾਰੀ ਤਾਂ ਹੈਗੀ
ਚੈੱਕ ਕਰ ਲੈ ਜਾਂ
ਐ
ਆ।
ਉਹ ਬਾਈ ਯਾਰ,
ਸੂਗੀ
ਲੈ ਉਹਦਾ ਦੱਸੀ ਜਾਂਦਾ ਤੈਨੂੰ ਯਾਰ।
ਕਿਉਂ ਰਾਜੂ ਲਿਆਉਂਦੇ ਹੁੰਦੇ ਬੰਦੇ ਨੂੰ ਯਾਰ, ਕਰੋ
ਸੂਗੀ ਸੂਗੀ ਊਂ ਕੁਛ ਹੋ ਜੇ, ਥਣ ਖੜ ਜੇ, ਸਾਡੀ ਜ਼ਿੰਮੇਵਾਰੀ ਨਹੀਂ।
ਲੈ ਪੈਸੇ ਗਣਾ।
ਤੇ ਜੇ ਬੰਦੀ ਮਰ ਗਿਆ
ਉਹਦਾ
ਕਿਉਂ
ਫੇਰ
ਕੁਦਰਤੀ ਗੱਲ ਆ ਯਾਰ।
ਯਾਰ, ਉਹ ਆਪ ਹੀ ਉਲਝਾ ਲੈਂਦਾ, ਐਡਾ ਸਿਆਣਾ ਬੰਦਾ ਯਾਰ।
ਓਏ ਚੁੱਪ ਕਰ ਜਾ ਓਏ।
ਨਹੀਂ ਜੇ ਬੰਦੀ ਲੜ ਕੇ ਹੋਈ ਅੱਡ ਨਾ ਕੱਢ ਕੋਈ ਲੜ ਕੇ।
ਉਹ ਨਹੀਂ ਯਾਰ, ਬਾਹਲੀਆਂ ਬਾਤਾਂ ਹੀ ਪਾਉਂਦਾ ਅਗਲੇ ਨੂੰ ਐਡਾ ਤੋੜੀ ਐ ਤੇ ਭੈਣ ਚੋ ਬੰਦਿਆਂ ਦੇ ਤੁਰੇ ਜਾਂਦੇ ਨਹੀਂ ਪਤਾ।
ਇੰਨੇ ਚਿਰ ਦੀ ਨਹੀਂ ਹੈਗੀ ਰਾਜੂ ਗੱਬੜ, ਦੇਖ ਲੈ ਤੂੰ ਆਪ ਹੀ ਥੱਲੇ ਬਹਿ
ਕੌਣ ਕਹਿੰਦਾ
ਉਹ ਤੂੰ ਯਾਰ ਤੂੰ ਐਂ ਦੱਸ ਬੱਕਰੀ ਲੈਣੀ ਐ?
ਕੇ ਦੇਖ ਲੈ।
ਉਹ ਯਾਰ ਉਹੀ ਤੇ ਗੱਲ ਹੈ ਯਾਰ, ਐਵੇਂ ਗਾਲਾਂ
ਸੂਣ ਵਾਲੀ ਬੱਕਰੀ ਆ ਯਾਰ, ਮਹੀਨੇ ਨੂੰ ਇਹ
ਹੈਂ।
ਦੁੱਧ ਦੁੱਧ
ਜਿਹੜਾ ਤੂੰ ਲੈ
ਉਹ ਯਾਰ ਜੇ ਨਾ ਸੂਵੇ ਤੂੰ
ਤਾਂ ਕੱਢੀ ਜਾਂਦੀ ਹੈ।
ਤੋਤਾ ਦੇਊਗੀ।
ਵਾਪਸ ਕਰਦੀ ਯਾਰ, ਇਹ ਵੀ ਗਾਰੰਟੀ ਆ ਸਾਡੀ ਯਾਰ।
ਹਾਂ, ਤੂੰ ਬਾਬ ਦੇ ਵੀੜ ਕੋ ਬਣੀ ਹੈ।
ਤੂੰ ਛੱਡ, ਬੰਦੇ ਹੋਰ ਖੜੇ ਆ ਬੱਕਰੀ ਲੈਣਾ ਇੱਧਰ, ਦੇਤੀ ਕਰਤੀ ਯਾਰ।
ਤੈਂ ਨਹੀਂ ਲੈਣੀ ਛੱਡ, ਬਾਈ ਦੀ ਤਾਂ ਹੁਣ ਲੈ ਜਾਣਾ, ਖੜੇ ਨੇ ਗਏ ਜਾਂ ਤੈਨੂੰ ਐ ਕਹਤਾ ਮਹੀਨੇ ਨੂੰ
ਹਾਂ ਆ ਦਿਮਾਗ ਖਰਾਬ ਕਰੀ ਜਾਂਦੇ।
ਜਦੋਂ ਤੈਨੂੰ ਕਹੀ ਤੂੰ ਸਵਾਲ ਜੇ ਕਰੀ ਨਾ,
ਸੂੰਦੀ ਐ।
ਉਹ ਲੈਂਦੇ ਆ,
ਜਿਹੜਾ ਲੈਣੀ
ਕਿੱਡਾ ਕੰਨ ਐ ਬੱਕਰੀ ਦਾ।
ਉਹ ਲੈਂਦੇ ਆ ਯਾਰ।
ਓਏ ਖੜਦਾ ਯਾਰ,
ਉਹ ਲੈਣੀ ਹੈ ਕਿਸੇ ਨੇ?
ਹਾਂ
ਖੜ ਜਾ।
ਪਹਿਲ ਉਹਦੀ ਐ ਯਾਰ। ਬਾਬਾ ਜੀ,
ਉਹ ਕੋਈ ਨਾ, ਦੇਖ ਤਾਂ ਲੈਂਦੇ, ਉਹ ਜਾਨਵਰ ਤਾਂ ਦੇਖ ਲੈਂਦੇ ਹੋਰ ਫਿਰ।
ਬਾਬਾ ਜੀ
ਦੇਖ ਦੇਖ
ਗਣਾ ਯਾਰ।
ਬਾਹਲੇ ਵੱਡੇ ਫੈਨ ਆ ਤੇਰੇ,
ਹਾਂ ਹਾਂ,
ਦੇਖੋ ਦੇਖੋ।
ਸਾਰੀਆਂ ਵੀਡੀਓ ਦੇ।
ਉਹ ਮੈਂ ਉਹ ਪੈਸੇ ਬੜਾ ਕੱਢ ਕੇ
ਲੈ ਆ ਲੈ ਜਾਨਾ, ਦੇ ਪੈਸੇ ਫੜਾ, ਆ ਪੈਸੇ ਫੜਾ।
ਉਹ ਹਾਂ ਹੁੰਦੀ ਹੈ ਕਿ ਤੇਰੀ ਕਿਵੇਂ ਕੱਢ ਗਏ?
ਪੈਸੇ
ਵਾਹ, ਆਪਣੀ ਨੀ।
ਓਏ ਖੁੱਲਾ ਕਰ ਲੈ ਖਾੜਾ।
ਪਿੱਛੇ ਹੋ ਜਾ
ਗਣਾਓ ਗਣਾ ਪੈਸੇ ਗਣਾਓ।
ਓਏ ਅਸੀਂ ਤਾਂ ਐਵੇਂ ਨਹੀਂ ਕੱਢਦਾ ਪਏ ਕਿ
ਕਿੰਨੀਆਂ ਬਾਤ
ਓਏ ਖਰਚਾ ਯਾਰ, ਨਵਾਂ ਆ ਗਿਆ।
ਦੇ ਤੇ ਪੈਸੇ ਤੇ ਕੀ ਮੈਂ ਕਿਹਾ।
ਓ ਬਾਪੂ ਖੜ,
ਨਹੀਂ
ਬਾਤਾਂ ਪਾ ਪਾ ਕੇ ਕੰਮ ਕਰ।
ਜਾ
ਵੀਹ ਗਾਹਕ ਉੱਠ ਖੜੇ ਓਏ।
ਤੂੰ ਪੰਦਰਾਂ ਸੋਲਾਂ ਤੋਂ ਫਿਰ ਐਂ ਕੋ ਠੋਕ ਪੰਦਰਾਂ ਸੋਲਾਂ ਤੋਂ, ਤੂੰ ਪੰਦਰਾਂ ਸੋਲਾਂ ਕਹਿੰਦਾ ਸੀ ਮੈਨੂੰ ਲੱਗਦਾ।
ਤਾਂ ਫਿਰ ਰਹਿਣ ਦਿਆ, ਖੜੇ ਆ ਮਗਰ।
ਮੈਂ ਤਾਂ ਹੌਲੀ ਹੌਲੀ ਚੱਲੂਗਾ ਯਾਰ, ਮੇਰਾ ਕੀ ਹੌਲੀ ਹੌਲੀ ਨੀਚੇ ਵੀ ਲਾਉਣਾ ਬੰਦਾ।
ਐ ਤਾਂ ਨਹੀਂ ਹੁੰਦਾ ਹੁਣ ਮੈਂ ਜੇ ਇਕੱਠੇ ਲੱਗ
ਜੇ
ਜੇ ਕਿ
ਜੇ।
ਉਹਨੇ ਚੌਦਾਂ ਲਾ ਤਾਂ ਚੌਦਾਂ ਦੀ ਤਾਂ ਨਹੀਂ ਮਿਲ ਜੂ।
ਹਾਂ,
ਹਾਂ ਅਸੀਂ ਹੌਲੀ ਹੌਲੀ ਬੰਦਾ ਗੇਰ ਪਾ ਕੇ ਲਿਜਾਣਾ ਤਾਂ।
ਹਟ ਜਾ, ਜੇ
ਹਾਂ,
ਨਾ ਦੁੱਧ ਵਾਰੀ ਜਾਂਦੀ ਆ ਬੱਕਰੀ, ਜੇ ਕੋਈ ਕਮੀ ਹੋਈ ਵੇਖ ਲਈ।
ਕੇਰੀ ਵੀਹ ਮੇਰਾ ਤੂੰ ਗਾਣਾ ਲੰਘ ਜਾਂਦਾ।
ਤੂੰ ਯਾਰ ਜਿਹੜਾ ਚਿੱਤ
ਜਦੋਂ ਗੱਬਣ ਦੀ ਤੈਨੂੰ ਗਾਰੰਟੀ
ਇੱਕ ਮਹੀਨੇ ਨੂੰ
ਬਾਈ
ਮੰਨਦੀ
ਕਰੀ ਹੈ।
ਕਹਿਣਾ
ਗੱਬਣ ਦੀ ਗਾਰੰਟੀ ਲੈਤੀ ਆ ਮੈਂ, ਵੀਡੀਓ ਬਣੀ, ਤੂੰ ਤਾਂ ਸਾਰਿਆਂ ਨੂੰ ਯਾਰ ਚੰਡ ਕਰੀ ਬੰਦਾ,
ਆ ਲੈ ਲੈ।
ਉਹ ਕੋਈ ਉਹ ਖੜ ਜਾ, ਫੜ ਖੜ
ਦੇਣੇ ਦੇ ਦੇ, ਨਹੀਂ ਤੇ ਦਫਾ ਕਰ ਯਾਰ। ਹੋਰ ਕੀ ਯਾਰ, ਵਾਹ, ਕਿਤੇ ਬੰਦੇ ਵੀਹ
ਤੈਂ ਨਹੀਂ ਲਿਜਾਣੀ ਨਾ ਲਿਆ ਯਾਰ,
ਉਹ ਖੜ
ਖੜੇ ਆ ਯਾਰ।
ਜਦ ਗੱਬਣ ਦੀ ਗਰੰਟੀ ਹੈ।
ਜਾ,
ਵਾਹ,
ਹੋਰ ਬੰਦੇ ਖੜੇ ਆ ਇੱਥੇ।
ਪੀੜ ਕੋ ਚਾਕੀ ਜਾਂਦਾ ਪਤੰਦਰਾ।
ਨਹੀਂ ਲਿਜਾਣੀ,
ਨਾ ਲੈ ਜਾਂਦੇ ਆ।
ਗਣਾ ਪੈਸੇ ਯਾਰ,
ਉਹ ਲੈਣੀ ਐ।
ਫੜਾ ਪੈਸੇ।
ਗਿਣ ਪੈਸੇ ਗਣੇ ਯਾਰ।
ਬਣਾ ਪੈਸੇ ਤੂੰ। ਹੋਰ ਹੀ ਸਾਰੀਆਂ ਬਾਤਾਂ ਬਣਾਈ ਜਾਂਦਾ, ਤੇਰਾ ਹੀ ਚੱਲੂ ਫਿਰ ਆਏ।
ਹੋਰ ਇਹ ਬਾਤਾਂ ਪਾਤੀਆਂ।
ਓਏ ਇਹ ਵੀ ਲੰਮਾ ਜਾ ਵੜਦਾ ਯਾਰ।
ਹੋਰ ਕੀ ਆ, ਲੰਮਾ ਇਹ ਜਾ ਵੜਦਾ ਯਾਰ।
ਹਾਂ ਨਾ
ਰਾਜ ਦੁੱਧ
ਓਏ ਗਿਣ ਲਾ
ਮੈਂ ਨਹੀਂ।
ਦੁੱਧ ਚੱਚਾ
ਓ ਬਾਈ ਦੁੱਧ
ਉਹ ਬਾਈ ਦੁੱਧ
ਕੱਢੀ ਜਾਂਦੀ
ਉਹ ਦੇਊਗੀ
ਕਿੱਥੇ
ਆ।
ਹੋਰ ਕੀ ਮੂੰਹ।
ਯਾਰ, ਉਹ ਜਾ ਯਾਰ,
ਪੀੜ ਕੋ ਚ ਬੰਦਾ ਕਹੀ ਜਾਂਦਾ ਨਾ ਕੱਢੋ।
ਓਏ ਸੂਗੀ ਬਾਪੂ।
ਓਏ ਐਡਾ ਵੱਡਾ ਸਬੂਤ ਆ ਤੇਰੇ ਕੋਲ, ਵੀਡੀਓ ਬਣੀ ਜਾਂਦੀ ਹੈ ਪਤੰਦਰ, ਹੋਰ ਇਹ ਉੱਤੇ ਕੀ
ਜਾ ਯਾਰ। ਵਾਹ,
ਉਹ ਦੁੱਧੀ ਦੂਗੀ ਹੋਦੀ ਮੂੰਹ ਤੋਂ ਦਊਗਾ ਇਹ।
ਭਾਲਦਾ?
ਤੇ ਜੇ ਪਾਣੀ ਆ ਗਿਆ ਫਿਰ ਕੀ ਕਰਨੀ ਬੱਕਰੀ ਤੂੰ?
ਤਿੰਨ ਚਾਰ
ਚਾਰ
ਤੈਨੂੰ ਗੱਭਣ ਦੀ ਗਾਰੰਟੀ ਦੇਈ ਜਾਂਦੇ ਯਾਰ, ਤੂੰ ਸਾਡਾ ਬਲਾਡੀ
ਪੰਜ
ਨਹੀਂ ਗਣੀ ਹੋਊਗੀ ਬੱਕਰੀ ਛੱਡ ਜੀ।
ਕਰਦਾ।
ਸੱਤ
ਉਹ ਉਹ ਦਿਖਾਓ ਮਾ ਵੀਡੀਓ ਬਣਦੀ ਆ।
ਨੌ
ਉਹ ਯਾਰ ਇਹ ਵੀਡੀਓ ਬਣਾਈ ਯਾਰ, ਆਹ ਮੁੰਡੇ ਦੀ ਬਣਾਈ ਹੈ ਵੀਡੀਓ। ਤੇ ਪੈਸੇ ਗਿਣੀ ਜਾਂਦੇ ਨੇ।
ਕਿੱਥੇ ਦੋ ਲੈਂਦੇ ਨੇ ਵੇਖ ਕੇ ਤੂੰ ਦਿਮਾਗ ਖਰਾਬ
ਸਾਰਾ ਕੁਝ ਕਰੀ ਜਾਂਦੇ ਆ।
ਤੇਰਾਂ
ਕੱਲ ਨੂੰ ਮੁੱਕਰ ਜੇ ਬੰਦਾ ਵੀ ਇਹ ਤਾਂ ਪੈਸੇ ਗਿਣਾਈ ਦੇ ਕੇ ਨਹੀਂ ਗਿਆ।
ਪੰਦਰਾਂ
ਤੂੰ ਵੀ ਚੈਨਲ ਖੋਲ ਲਿਆ।
ਹੂੰ
ਸੋਲਾਂ
ਹਾਂ ਬਈ, ਕੋਲ ਜਾਣੇ।
ਸਤਾਰਾਂ ਅਠਾਰਾਂ
ਆਹ ਚੱਲੀ ਜਾਂਦਾ ਹੈ।
ਇਦਾਂ ਹੀ ਚੱਲਦੇ ਆ, ਹੋਰ ਕੀ ਆ।
ਇਹ ਤਾਂ ਨਵਾਂ ਹੀ ਹੈ।
ਬਾਈ ਦਿਓ ਜੀ।
ਮੇਰੇ ਤਾਂ ਉਂਗਲ ਤੇ
ਹੋਰ ਦੇ ਪੰਦਰਾਂ
ਪੂਰਾ ਕਰ ਉਹਦਾ
ਹੋਰ
ਬਾਈ ਬਾਈ
ਕਿਸੇ ਪੈਸੇ।
ਵੀਹ ਹੋ ਗਿਆ।
ਵੀਹ ਹੋ ਗਿਆ, ਬਾਈ ਦਿਓ ਜੀ।
ਇੱਕੀ।
ਇੱਕੀ
ਫੇਰ ਤਾਂ ਵਧਾਈ ਤੀ ਮੈਂ ਤਾਂ ਵੀਹ ਬਾਈ
ਯਾਰ ਤੂੰ ਆ ਮੈਨੂੰ ਪੈਸੇ ਫੜਾ ਤੇ ਮੈਂ
ਲੈ
ਵੀਡੀਓ ਚ ਬਣੀ ਆ, ਬਾਈ ਹਜ਼ਾਰ ਦੀ ਕਰੀ ਐ।
ਡਾਕਟਰ ਕੋਲੇ ਜਾਣਾ।
ਨਹੀਂ ਫੇਰ ਨਹੀਂ ਲੈਂਦੇ ਰਾਜੂ ਦਾ।
ਉਹ ਤੂੰ ਆ ਮੈਨੂੰ ਪੈਸੇ ਫੜਾ, ਇਹਨੂੰ ਨਾ ਮੋੜ, ਤੈਨੂੰ ਫੜ ਤੇ ਉਹਦੇ ਡਾਕਟਰ ਨੂੰ ਸੱਦ ਯਾਰ, ਮੈਂ ਸਾਦਾ ਤੈਨੂੰ।
ਨਹੀਂ ਨਹੀਂ ਯਾਰ, ਮੈਂ ਨਹੀਂ ਲੈਂਦਾ ਇੰਨੇ ਦੀ ਯਾਰ। ਫੇਰ ਡਾਕਟਰ ਕੋਲੇ ਫੇਰ ਤਾਂ ਵੀਹ
ਤੂੰ ਦਿਮਾਗ ਖਰਾਬ ਕਰਤਾ ਯਾਰ। ਤੂੰ ਯਾਰ
ਘੰਟਾ
ਫੇਰ ਤਾਂ
ਮੈਂ
ਹੋ ਤੂੰ ਗੱਲ
ਪੱਚੀ ਨਾ
ਸਾਦਾ ਯਾਰ, ਤੂੰ ਘੰਟਾ ਹੋ ਗਿਆ।
ਸੌਦਾ ਤੂੰ ਆਈ ਪਤਾ ਬਾਈ ਹਜ਼ਾਰ ਗੱਲ ਤਾਂ
ਕਰ ਜਾ, ਫੇਰ ਤਾਂ ਪੱਚੀ ਦੇ ਲਵੇ
ਮੈਂ ਕਰਦਾ ਤੇਰੇ ਨਾਲ
ਸੁਣ,
ਲੱਗ ਯਾਰ।
ਗੱਲ।
ਪੱਚੀ ਨਹੀਂ
ਹਾਂ ਭਰੀ ਆ।
ਬਾਈ ਦੀ ਵੀਡੀਓ ਬਣੀ ਆ ਯਾਰ,
ਕੋਈ ਕੋਈ ਤੂੰ ਬਾਈ ਤੂੰ ਆਪ ਕੀ ਨਾ ਹੋਈ
ਯਾਰ।
ਖੜ ਜਾ, ਖੜ ਜਾ।
ਮੇਰਾ ਕਿਸੇ ਨਾਲ ਫਾਇਦਾ ਕੋਈ ਚੈਨਲ
ਹੁਣ ਤੁਸੀਂ ਨਾ ਬੋਲੋ, ਹੁਣ ਮੇਰਾ
ਫੇਰ
ਬਾਈ ਦੀ ਵੀਡੀਓ ਬਣੀ ਆ।
ਕਹਿ ਕੇ ਤੂੰ ਕਰਦਾ ਤੂੰ
ਉਹ ਯਾਰ ਐ ਤੇ ਓ
ਆਏ ਆਏ ਤਾਂ ਬੜਾ
ਕਹਿ ਕੇ ਤੂੰ ਕਰਦਾ
ਯਾਰ ਤੂੰ ਤਾਂ ਬਹੁਤ ਕੁਝ
ਕੁੱਟਲਾ ਕੁੱਟਣ ਦਾ ਕੀ ਨਹੀਂ ਯਾਰ।
ਨਾ ਨਾ
ਗੱਲ ਕਰ ਲਈ
ਕਰਦਾ।
ਹਾਂ
ਜਾਂਦੇ, ਸੌਦੇ ਤੋਂ ਨਾ ਮੁੱਕਰਾ।
ਭੈਣ ਚ ਬੱਕਰੀ ਤੋਂ ਮੇਰੀ ਐਸੀ ਤੈਸੀ
ਨਹੀਂ
ਬਾਈ ਦੀ ਦਿੱਤੀ ਹੈ, ਬਾਈ ਦੀ, ਬਾਈ ਦੀ
ਕਰਤੀ ਯਾਰ।
ਬਾਈ ਨਹੀਂ ਬਾਈ
ਲਈ ਹੈ
ਤੂੰ ਸੱਦ ਕੇ ਲੈ ਬੱਕਰੀ
ਬਾਈ ਦੀ ਤੂੰ ਹਾਂ ਕਰੀ ਐ,
ਵੀਡੀਓ ਚ ਬਾਈ ਦੀ।
ਸੌਦਾ
ਬਾਈ ਦੀ ਹਾਂ ਕਰੀ ਬਾਈ
ਤੂੰ ਮੇਰੀ
ਮੁੱਕਰੀ ਜਾਂਦਾ ਐਵੇਂ।
ਦੇ ਹਜੇ।
ਬੱਕਰੀ ਦੀ ਐਸੀ ਤੈਸੀ ਕਰਤੀ, ਮੈਂ ਪੱਚੀ ਹਜ਼ਾਰ ਦੀ ਵੇਚਣੀ ਸੀ ਯਾਰ, ਤੂੰ ਖਰਾਬ ਕਰ।
ਹਾਂ ਬਾਈ ਦੀ ਲਈ ਹੈ ਤੈਂ।
ਨਾਲੇ ਸੌਦਾ ਟੁੱਕਦਾ ਨਾਲੇ ਫਿਰ
ਉਹਦਾ ਗਾਹ
ਵੀਹ ਬਾਈ ਫਿਰ ਹਜ਼ਾਰ ਵੀਹ ਬਾਈ
ਮੈਂ ਸੌਦਾ ਟੁਕਦਾ, ਮੈਂ ਤੂੰ ਧਾਰਾ ਮਾਰ ਕੇ
ਮੈਂ ਨਹੀਂ ਛੱਡਦਾ ਯਾਰ।
ਹਜ਼ਾਰ ਹੀ ਹੋਰ ਪੈਂਦਾ ਪਿਆ ਫਿਰ, ਹੋਰ ਕੀ।
ਹਾਂ ਬਾਈ ਦੀ ਕੱਲੀ ਲਈ ਹੈ, ਮਾੜੀ ਛੱਡਤੀ
ਹਾਂ, ਆ ਡਾਕਟਰ ਨੂੰ ਨੰਬਰ ਲਾ ਯਾਰ, ਲਾਈ।
ਸਮਝਿਆ? ਤੂੰ ਬੱਕਰੀ ਦਾ
ਫਿਰ ਵੀਹ
ਆ ਫੀਡ ਆ ਵਿੱਚ
ਕਰਕੇ ਮੁੱਕਰ ਨਾ, ਤੂੰ ਗੱਲ ਨਾ ਸਮਝਿਆ।
ਇੱਕੀ ਬਾਈ
ਹੈ।
ਵਿੱਚ ਫੀਡ ਆ ਡਾਕਟਰ
ਵੀਡੀਓ ਬਣੀ ਜਾਂਦੀ ਆ ਬਾਈ ਤੇਰੀ, ਬਾਈ
ਉਹ ਵੀਹ ਦੀ ਨਹੀਂ ਲਈ ਵੀਰੇ, ਬਾਈ ਦੀ ਕਰੀ ਹੈ,
ਬਾਈ ਦੀ ਕਰੀ ਐ ਦੋ ਹਜ਼ਾਰ ਉੱਤੇ।
ਦੀ ਹੋਈ ਵੀ ਆ ਤੇਰੇ ਸਾਹਮਣੇ
ਬਾਈ।
ਕੀ ਨਾਂ ਤੇ ਆ?
ਬੱਕਰੀ ਸੱਤ
ਆਪਣੇ ਹਾਂ ਭਰੀ ਆ ਤੂੰ।
ਡਾਕਟਰ ਬਲਵਿੰਦਰ।
ਖੜ ਜਾ, ਬਾਈ ਦੀ ਕਰੀਏ।
ਅਰੇ ਗਾਹ ਖਰਾਬ ਕਰਨ ਵਾਲਾ
ਹਾਂ
ਆਲੇ ਦਾ ਗਾਹਕ ਨਾ ਨਾ ਖਰਾਬ
ਸੌਦਾ ਖਰਾਬ
ਤੈਨੂੰ ਧੋਖਾ ਲੱਗ ਗਿਆ,
ਕਰੋ,
ਕਰੀ ਜਾਂਦਾ ਅਗਲੇ ਦਾ,
ਭੁਲੇਖਾ ਲੱਗ ਗਿਆ ਯਾਰ।
ਬਾਈ ਆ ਫਿਰ ਇਹਨਾਂ ਨੇ ਸੁਣੀ ਜਾਂਦੇ ਵੀ ਬਾਈ ਦੀ ਗੱਲ ਹੋ ਗਈ, ਬਾਈ
ਉਹ ਤੈਨੂੰ ਧੋਖਾ ਲੱਗ ਗਿਆ, ਤੈਨੂੰ ਧੋਖਾ ਲੱਗ ਗਿਆ।
ਸੌਦਾ ਖਰਾਬ ਕਰੀ ਜਾਂਦਾ ਅਗਲੇ ਦਾ।
ਐ ਸੌਦਾ ਨਾ ਖਰਾਬ ਕਰੋ।
ਨਹੀਂ
ਬਾਈ ਵੀਹ ਬੰਦੇ
ਬਾਈ ਦੀ
ਸੌਦਾ ਨਹੀਂ
ਖੜੇ ਜੀ ਯਾਰ ਮੇਰੇ ਕੋਲ।
ਬਾਈ ਹਜ਼ਾਰ ਦਾ ਸੌਦਾ ਨਹੀਂ
ਹਾਂ
ਮਸਾਂ ਲੈ ਕੇ ਦਿੱਤੀ ਉਹ ਤਾਂ ਧੱਕੇ ਨਾਲ ਅਸੀਂ।
ਉਹੀ ਤਾਂ ਗੱਲ ਆ ਕਿ ਤੂੰ ਹਾਂ ਭਰੀ ਆ, ਤੂੰ ਨਾ ਹਾਂ ਭਰਦਾ।
ਉਹਦਾ ਪੱਚੀ ਤੋਂ ਨਹੀਂ ਘਟਦਾ, ਤੈਨੂੰ ਬਾਈ
ਉਹੀ ਗੱਲ ਯਾਰ,
ਉਹਦੀ ਬੱਕਰੀ ਕਿਉਂ ਖਰਾਬ ਕਰਦਾ
ਬਲਵਿੰਦਰੀ ਭਰਾ ਕੱਲਾ
ਐ ਨਹੀਂ ਸੁਣਾ ਬੱਕਰੀ ਆ, ਤੂੰ ਲੈ
ਅਗਲੇ ਦੀ?
ਕਰੋ
ਦੋ ਹਜ਼ਾਰ ਨਾਲ ਕੀ ਹੁੰਦਾ ਗਾ, ਵੀਹ ਦੇਈ ਜਾਂਦਾ, ਦੋ ਨਾਲ ਕੀ ਹੁੰਦਾ ਤੈਨੂੰ?
ਇੱਕੀ ਦੇਈ ਜਾਂਦਾ, ਇੱਕੀ ਦੇਈ ਜਾਂਦਾ ਬਾਈ, ਇੱਕੀ ਦੇਈ ਜਾਂਦਾ।
ਵਧੀਆ ਬੱਕਰੀ ਆ, ਲੈ ਲਾ ਲੈ ਲਾ।
ਸੂਣ ਵਾਲੀ ਬੱਕਰੀ ਆ ਯਾਰ ਅਗਲੇ
ਚੱਕਰ ਐ ਨਹੀਂ ਕਰੀਦਾ ਹੁੰਦਾ, ਚੌੜ ਨਹੀਂ ਕਰੀਦੀ
ਪੈਸੇ ਦਾ ਫੜ ਕੇ
ਉਹ ਬਈ ਹਜ਼ਾਰ ਨਾਲ
ਹੁੰਦੀ ਗੱਲ।
ਚੱਪੇ ਭਾਈ,
ਨਾ ਲਾ ਨਾ
ਦੇਖੀ ਜਾਊ।
ਸਿਆਣਾ ਬਿਆਣਾ ਬੰਦਾ ਹੈ ਤੂੰ।
ਹਾਂ, ਸੌਦੇ ਦਾ ਕੰਮ ਹੈ, ਤੂੰ ਐ ਕਰੀ ਜਾਂਦਾ।
ਮੈਂ ਮੇਮਣੇ ਵਾਲੀ ਲੈ
ਉਹ ਤੂੰ ਸਿਆਣਾ ਸਿਆਣਾ ਬੰਦਾ
ਖਾਣਾ ਨੱਕ
ਮੇਮਣੇ ਵਾਲੀ ਲੈਂਦਾ ਇੰਨੇ, ਤੈਨੂੰ ਐ ਕਹਿੰਦਾ ਸੀ ਮੈਂ।
ਬਈ
ਤੇ ਤੂੰ ਤਾਂ
ਹਾਂ,
ਆ ਹੋਰ ਕਰ
ਉਦੋਂ ਤੇਰੇ ਸਾਹਮਣੇ
ਦੁੱਧ ਮਾਰੀ ਜਾਂਦੀ ਆ
ਪੈਸੇ,
ਹੋਈ ਐ ਤੈਨੂੰ।
ਬੱਕਰੀ।
ਆ ਪੈਸੇ ਦਿਓ ਹੋਰ ਸਾਨੂੰ
ਉਹ ਯਾਰ ਦੁੱਧ ਹੀ ਦਿੰਦੀ ਆ ਬੱਕਰੀ ਭਾਵੇਂ ਲਹੂ ਤਾਂ ਨਹੀਂ
ਪੈਸਾ ਗਿਣ ਲਾ ਤੂੰ, ਆਹ ਤਾਂ ਗਿਣ ਲਾ।
ਹਜ਼ਾਰ ਦੇ ਉਹਨਾਂ ਯਾਰ। ਖੜ ਓਏ, ਉਹ ਗਿਣਦਾ ਮੈਨੂੰ ਪਤਾ ਘੱਟ ਨੇ।
ਯਾਰ ਅੱਜ ਮੈਂ ਗਿਣ ਕੇ ਦੇਵਾਂ ਯਾਰ, ਉਹ ਫੜਾ
ਗਿਣ ਲਓ ਪੈਸੇ ਤਾਂ, ਪੈਸੇ ਤਾਂ ਨਹੀਂ ਕਿੱਥੇ
ਲੈ
ਤੂੰ ਗਿਣ ਬਾਈ ਯਾਰ,
ਜਾਂਦੇ।
ਗਿਣ ਗਿਣ।
ਤੂੰ ਯਾਰ
ਗਿਣਾਈ ਬਈ, ਜਲਦੀ ਜਲਦੀ ਗਿਣਾਈ।
ਤੂੰ ਇਹਨੂੰ ਕਰਾ ਕੇ ਬੱਬੂ ਫੜ।
ਹੋਰ ਹੀ ਬਾਤਾਂ ਚ ਪਾਤਾ ਯਾਰ। ਹੋਰ ਕੀ ਯਾਰ, ਮੈਂ ਉਹ ਜਿਹੇ ਬਹੁਤ ਵੇਖੇ ਹੈਗੇ।
ਪਿੱਛੇ ਨੂੰ ਹੋਣਾ ਯਾਰ ਦਲਵੀਰ, ਤੈਨੂੰ ਆਖੇ ਜਾਣਾ ਗਾ, ਪਿੱਛੇ ਨੂੰ ਉਹ ਤਾਂ ਸਹੀ।
ਤੂੰ ਇਹਦਾ ਫਿਰ ਆਦਾ ਪੱਚੀ ਦੇ ਲਵੇ ਠੋਕਿਆ ਯਾਰ ਜਦੋਂ ਮੈਂ
ਨਹੀਂ ਨਹੀਂ, ਬਾਈ ਦੀ ਲਈ
ਸੋਲਾਂ ਸਤਾਰਾਂ ਸੋਲਾਂ ਸਤਾਰਾਂ ਦੀ
ਉਹ ਤੇਰੇ ਕਹਿਣ ਤੇ ਹੋਇਆ ਸੌਦਾ, ਇਹਦੇ
ਵੀਰੇ,
ਲਊਂਗਾ ਜਦੋਂ ਮੈਂ
ਪੱਚੀ ਨਹੀਂ ਹੋਇਆ।
ਬਾਈ ਦੀ ਲਈ ਆ, ਬਾਈ ਦੀ।
ਤੁਹਾਨੂੰ ਆਖਿਆ
ਬਾਈ ਦੀ ਲਈ ਕੋਈ ਧੱਕਾ ਨਹੀਂ ਹੈਗਾ।
ਤੇਰੇ ਕਹਿਣ ਤੇ ਸੌਦਾ ਆਇਆ ਨਾ, ਨਹੀਂ ਠੋਕਿਆ ਨਾਲੇ।
ਕਹਿਣ ਤੇ ਕੋ ਤੇਰੇ ਤੇ
ਤੈਨੂੰ ਵੀਹ ਵਾਰੀ ਕਿਹਾ ਵੀ ਬਾਈ ਦੀ ਲਈ ਆ, ਹਾਂ ਕਰ ਹਾਂ ਕਰ, ਵੀਡੀਓ ਬਣਵਾਈ ਐ
ਬਾਈ ਦੀ ਲਈ ਬਈ, ਹਾਂ ਕਰੀਏ ਤੂੰ ਹਾਂ ਨਹੀਂ।
ਤਿੰਨ ਤਿੰਨ ਵਾਰੀ ਆਹ ਕਰਵਾਈ ਹੈ ਤੇਰੇ ਕੋਲ
ਤੇਥੋਂ। ਹਾਂ, ਅਸੀਂ ਪੱਕੇ ਕੰਮ ਕਰਾਉਨੇ ਆ।
ਬੱਕਰੀ ਨਾ ਉਹ ਮੈਂ ਇੱਥੇ ਮੇਲਿਆਂ ਤੇ ਆਉਂਦਾ ਰਹਿਣਾ ਮੈਂ ਮੇਲਿਆਂ ਤੇ।
ਬਾਈ। ਇਹ ਨਾ ਸੂਣ ਵਾਲੀ ਉਹ ਮੈਂ ਐਡਾ ਖਰਲੇ ਦਾ ਬੰਦਾ ਹੈਗਾ, ਜੇ ਨਾ ਸੂਣ ਵਾਲੀ ਨਾ ਮੈਂ ਡਾਂਗੇ ਵੀ ਨਹੀਂ ਚੱਕੀ ਫਿਰਦਾ। ਮੈਂ ਤੇਰੀ ਬਾਂਹ ਵੀ ਨਹੀਂ ਫੜੀ ਸੀ, ਕਿਸੇ ਜੋਤ ਤੇ ਫੜੀ ਸੀਗੀ।
ਚੱਲ ਕੋਈ ਗੱਲ ਨਹੀਂ ਬੱਕਰੀ ਦਾ।
ਹਾਂ
ਹਾਂ,
ਤੇਰਾਂ
ਅਗਲਾ ਜ਼ਿੰਮੇਵਾਰੀ ਲਈ ਜਾਂਦਾ ਏਡੀ ਵੱਡੀ।
ਹਾਂ, ਮੈਂ ਤੇਰੀ ਬਾਂਹ ਵੀ ਨਹੀਂ ਫੜੀ ਸੀਗੀ।
ਉਹ ਬੁੱਧੂ ਗੱਲ ਸੁਣ, ਪੈਸੇ ਪਛਾਣਾ ਵਿਚਾਰਾ।
ਸੂਣ ਵਾਲੀ ਦੀ ਗਾਰੰਟੀ ਲੈਂਦਾ ਮੈਂ।
ਬੱਕਰੀ ਦੁੱਧ ਕੱਢੀ ਜਾਂਦੀ ਆ ਹੁਣ ਚਿੱਟਾ ਯਾਰ।
ਬਾਈ ਤੇਈ
ਦੁੱਧ ਤਾਂ ਕੱਢੂਗੀ, ਇਹ ਦੁੱਧ ਦੇਊਗੀ ਨਹੀਂ, ਥਣਾ 'ਚ ਦੁੱਧ ਆ।
ਹੋ ਗਏ ਹੁਣ ਪਾਣੀ ਨੂੰ ਇਹ
ਮੈਂ ਤਾਂ ਯਾਰ ਚਾਚਾ ਕੱਲ ਨੂੰ ਇਹ
ਜੇ ਪਾਣੀ ਦਿਓ ਫਿਰ
ਕੋਈ
ਆਖੀ ਜਾਵੇ
ਕਾਹਦੀ ਬੱਕਰੀ ਹੈ?
ਹੋਰ ਭਾਂ
ਨਹੀਂ, ਗਿਣ ਲਓ।
ਆਪਾਂ ਕੋਈ ਡਾਂਗ ਦੀ ਨਹੀਂ ਗਾਰੰਟੀ, ਆਪਾਂ
ਦੀ ਡੀਜ਼ਲ ਲਾਉਂਦਾ ਇੱਧਰ ਖਾਣਾ ਕਿਵੇਂ ਦੁੱਧ।
ਨਹੀਂ ਭਾਈ, ਚੇਪਾ ਕੱਢ ਜਿਹੜੀ ਮਹੀਨੇ ਦੀ ਬੱਕਰੀ ਰਹਿੰਦੀ ਆ ਸੂਣ
ਬਾਹਲਾ ਲੰਮਾ ਜਾਵੜਦਾ ਯਾਰ।
ਇਹਨੇ ਗਾਲਿਆ ਯਾਰ ਸਾਰਾ
ਚ।
ਹੈ
ਕੰਮ
ਇਹ ਕਹਿੰਦਾ ਮਹੀਨਾ ਰਹਿ ਗਿਆ ਸੂਣ ਚ, ਚੇਪਾ ਕੱਢਦੀ ਬੱਕਰੀ, ਚੇਪਾ ਨਹੀਂ ਕੱਢਦੀ ਬੱਕਰੀ।
ਇਹ ਪੰਜ ਸੌ ਘੱਟ ਆਪਣਾ ਵੀਹ ਹਜ਼ਾਰ ਹੈ,
ਬਾਈ ਯਾਰ। ਉਹ ਕਿਹੜਾ ਮੈਂ ਕੀ ਕਹਿੰਦਾ ਦਿਨ ਦੇਖਿਆ, ਸੂਣ ਵਾਲੀ ਦੀ ਗਾਰੰਟੀ ਲਈ ਹੈ, ਤੇਰੇ ਕੋਲ ਸੂਗੀ ਬੱਕਰੀ,
ਵੀਹ ਹੋ ਗਿਆ,
ਨਾ ਨਾ, ਖੜ ਜਾ
ਸਾਢੇ ਵੀਹ ਹੋ ਗਿਆ।
ਉਹਨੂੰ ਬਣਾ ਕੇ ਕੱਲਾ ਕੱਲਾ ਨੋਟ ਕਰ।
ਤੇਰੇ ਕੋਲ ਬੱਕਰੀ ਸੂਗੀ,
ਓਏ, ਖੜੋ ਬਾਈ, ਓਏ ਮਰ ਜਾ
ਪੰਦਰਾਂ ਸੌ ਹੋਰ ਘੱਟ।
ਤੂੰ ਤਾਂ ਮਹੀਨਾ ਕਹਿੰਦਾ ਮਹੀਨਾ ਰਹਿੰਦਾ ਸੂਣ ਚ।
ਪੈਸੇ ਦੇ। ਓਏ ਬਾਪੂ ਟਿਕ ਜਾ ਮਗਰ।
ਉਹ ਤੇਰੇ ਕੋਲ ਬੱਕਰੀ
ਮਗਰੋਂ ਕਰਾਂਗੇ ਚਾਚਾ,
ਓ ਯਾਰ ਪੈਸੇ ਗਿਣ।
ਸੂਗੀ ਯਾਰ।
ਪੈਸੇ ਦਾ ਕਿੱਧਰ ਜਾਂਦਾ, ਪੈਸੇ ਦਾ ਗਿਣ ਲਓ ਪੈਸੇ ਦਾ।
ਹਟ ਜਾ ਬਾਈ ਯਾਰ,
ਤਿੰਨ ਚਾਰ
ਇੱਧਰ ਲੈ ਚੱਲ ਆ ਕੇ।
ਸੱਦਣਾ ਕਿਹਨੂੰ ਆ ਯਾਰ,
ਪੰਜ ਛੇ
ਬਸ ਨਾ ਕਰਦੇ
ਸੱਦਣਾ ਕਿਹਨੂੰ ਆ?
ਕੋਲੇ ਖੜੇ ਆ।
ਸੱਤ ਅੱਠ ਨੌ ਦਸ
ਜਿਹੜਾ ਪੈਸੇ ਦੇਈ ਜਾਂਦਾ ਉਹ ਇਹਦਾ ਨਾਮ ਰੁਪਏ ਬੱਕਰੇ ਦੇ।
ਤੂੰ ਮੇਰੇ ਪੈਸੇ ਨਹੀਂ ਕੋਲੇ।
ਗਿਆਰਾਂ ਬਾਰਾਂ
ਇਹ ਗੱਲ ਨਾ ਤਾਂ
ਤੂੰ ਐ ਹਜ਼ਾਰ
ਤੇਰਾਂ
ਦੋਹਾਂ ਦੀ।
ਉਹ ਕੀ ਗੋਲੀ ਮਾਰੂ, ਪੈਸੇ ਦੇ ਦੇ ਉਹਨੇ
ਨਾ ਮੈਂ ਤਾਂ ਇੱਕ ਕਹੀ ਜਾਂਦਾ ਇਹਨੂੰ ਆਪਾਂ
ਚੌਦਾਂ,
ਵਿਚਾਰੇ ਨੂੰ।
ਇਹਨੇ ਮੈਨੂੰ ਅੱਖ ਮਾਰੀ ਆ, ਮੈਂ ਕਿ ਆਪ ਦਾ ਇਰਾਦਾ ਹੋਵੇ ਤਾਂ ਮੈਂ ਚੁੱਪ ਐ ਕਰ ਗਿਆ।
ਓਏ ਖਰਚਾ ਪੰਦਰਾਂ ਸੋਲਾਂ ਸਤਾਰਾਂ ਅਠਾਰਾਂ ਉੱਨੀ ਵੀਹ ਵੀਹ ਬਾਈ ਪੰਦਰਾਂ ਸੌ ਹੋਰ ਦਿਓ।
ਪੈਸੇ ਤਾਂ ਆਹੀ ਵੀਹ ਹਜ਼ਾਰ ਸੀਗਾ, ਵੀਹ ਹਜ਼ਾਰ ਵੀਹ।
ਵੀਹ ਹੋ ਗਏ, ਪੰਦਰਾਂ ਸੌ ਹੋਰ ਦਿਓ।
ਮੈਂ ਇੰਨੇ ਪੈਸੇ ਨਹੀਂ ਹੈਗੇ। ਹਾਂ, ਮੰਡੀ ਤੇ ਲਿਖ ਲੈਣਾ, ਪੈ- ਮੰਡੀ ਤੇ ਅਗਲੀ ਤੇ ਦੇ ਦੂੰਗਾ, ਇਹ ਗੱਲ ਹੈਗੀ ਆ।
ਪਾ ਦੇ।
ਬਾਈ। ਪਹਿਲਾਂ ਤੂੰ ਨਾਲ ਦਾ ਨਾ ਸਾਰਾ
ਹਾਂ, ਇੰਨਾ ਜਮਾਨ ਨਾ
ਉਹ ਚੁੱਪ ਤਾਂ
ਤੇਰਾ ਹੱਲ ਹੋ ਜਾਂਦਾ।
ਮਾਣਾ ਵੀ ਨਹੀਂ
ਕਰ ਜਾ, ਤੂੰ ਚੁੱਪ ਤਾਂ ਰਹਿ ਹੁਣ, ਖੜ
ਓ
ਦੋਨੇ ਤੋਂ
ਜਾ, ਤੂੰ ਬੋਲ ਨਾ ਯਾਰ।
ਚੱਲ ਤੂੰ ਇਹਦੇ ਤਾਂ ਕਰੀਏ ਪੂਰੇ। ਹੋਰ ਦਿਓ ਪੰਜ ਸੌ ਜੀ।
ਪੰਜ ਸੌ ਹੋਰ ਦੇ।
ਦਿਮਾਗ ਖਰਾਬ ਦੋਵਾਂ ਤੋਂ ਲੈਂਦਾ
ਆ ਚੱਕ ਬਾਈ।
ਚੱਲ ਅੱਜ
ਮੈਂ ਤਾਂ ਤੇਥੋਂ ਕੁਛ ਨਹੀਂ ਲਿਆ, ਇਹਨੂੰ ਦਵਾਤੇ ਗਰੀਬ ਨੂੰ।
ਲਿਖਾਈ ਆਪੇ ਕਰਾਉਣਗੇ ਹੁਣ ਇਹ।
ਅੱਛਾ, ਉਹ ਕਰਾ ਦੂਗਾ, ਕਰਾ ਦੂ, ਕੋਈ ਗੱਲ
ਕਰਾਈ ਕਰਾ ਦੇ।
ਹਾਂ, ਪਿਆਰ ਨਾਲ ਸਭ ਕੁਝ ਹੁੰਦਾ।
ਨਹੀਂ। ਆ ਪਿਆਰ ਨਾਲ ਤੈਨੂੰ ਖਾ ਲਈ।
ਜਿਹੜੀ ਗੱਲ ਹੋਵੇ, ਹਾਂ।
ਬਾਈ ਹੋ ਗਿਆ ਪੂਰਾ।
ਚੱਲ ਕੋਈ ਗੱਲ ਨਹੀਂ, ਬੱਕਰੀ ਮਹਿੰਗੀ ਹੋ ਗਈ,
ਗਿਣ
ਆਹ
ਦੋ ਹਜ਼ਾਰ ਹੋ
ਗਿਣ
ਗੱਲ ਲੱਭ,
ਗਈ।
ਗਿਣ ਗਿਣ, ਪੂਰੇ ਕਰ।
ਜਿਹੜਾ ਪਿਆਰ ਆ ਉਹਦਾ ਹੁੰਦਾ ਹੈਗਾ।
ਹਾਂ ਜਾ ਯਾਰ।
ਐ ਕਰ ਓ ਬਾਈ, ਪੰਜ ਸੌ ਨਾਲ ਨਫੇ ਨਾਲ ਬੱਕਰੀ ਦੇਣੀ ਆ ਹੁਣ ਤੇ,
ਪੰਜ ਸੌ ਨਾਲ ਦੇਣੀ ਆ।
ਹੈ
ਪੰਜ ਸੌ ਨਾਲ ਨਫੇ ਨਾਲ।
ਪੰਜ ਸੌ ਨਾ ਫੇਰ।
ਹੈ
ਦੇ ਲੈ ਹੁਣ, ਫੇਰ ਨਾ ਕਰੇਗਾ।
ਨਾ ਹੁਣ ਹੱਸੀ ਜਾਂਦਾ।
ਹਾਂ, ਜੇ ਮਹਿੰਗੀ ਲੱਗਦੀ ਸੀ ਤੈਨੂੰ।
ਜੇ ਦਿਹਾੜੀ ਬਣਾਉਣੀ ਆ
ਸਾਢੇ ਬਾਈ ਦੀ ਦੇਣੀ ਆ, ਦੇ ਲੈ।
ਕੋਈ ਗੱਲ ਨਹੀਂ
ਹੈ
ਦੇਖ ਲੈ ਖੜਾ ਬੰਦਾ।
ਰਾਜੂ, ਮੈਂ ਤਾਂ ਨਾ ਘੰਟੇ ਦਾ ਭਾਲਦਾ ਪਿਆ ਤੈਨੂੰ ਬੱਕਰੀ ਲੈਣੀ ਹੈ।
ਲਿਖਾਈ ਮਖਾਈਆਂ ਦੋ ਹੋਣਗੀਆਂ।
ਉਹ ਦੇਣੀ ਆ ਹੁਣ ਤੇ
ਉਹ ਤਾਂ ਕੋਈ ਨਹੀਂ।
ਨਹੀਂ, ਤੇਰੇ ਹੱਥੋਂ ਬੱਕਰੀ ਲੈਣੀ ਸੀ ਦੇਣੀ।
ਪੰਜ ਸੌ ਨਫੇ ਨਾਲ।
ਦੇਖ ਮੈਂ ਮੈਨੂੰ ਭਲਾ ਕੋਈ ਹਜ਼ਾਰ ਦੇਵੇ, ਮੈਂ ਤਾਂ ਵੀ ਨੀ ਮੈਂ ਰੱਖੀ, ਮੈਂ ਤਾਂ
ਆ ਜਦੋਂ
ਕੱਲ ਨੂੰ
ਲੈ ਯਾਰ।
ਮੈਂ ਤਾਂ ਆਪਦੇ ਮਾਲ ਚ ਲਿਜਾਣੀ ਆ।
ਸਾਨੂੰ ਇਹ ਗੱਲ ਨਾ ਆਖੀ, ਕੱਲ ਨੂੰ ਪੱਕਾ ਕਰ ਲੈ ਇਹਨੂੰ। ਕੱਲ ਨੂੰ ਸਾਨੂੰ ਇਹ ਗੱਲ ਨਾ ਆਖੀ ਕਿ ਬੱਕਰੀ ਤੇਰੀ ਇੱਥੇ ਹੀ ਵਿਕਦੀ ਸੀਗੀ।
ਹਾਂ, ਇੱਥੇ ਤੇਰੇ
ਹਾਂ
ਬੱਕਰੀ ਫੰਡਰ ਨਾ
ਅੱਡੇ ਤੇ ਵੇਚਦੀ ਆ।
ਨਾ ਪੰਜ ਸੌ ਦਾ ਹੋਣਾ।
ਹੋਵੇ ਬਸ। ਇਹ
ਭਾਈ, ਬੱਕਰੀ
ਓਏ ਨਹੀਂ
ਇਹ ਗੱਲ ਆ।
ਉਹ ਯਾਰ ਤੂੰ ਗੱਲ ਸੁਣ, ਤੂੰ ਹਜ਼ਾਰ ਲੈ ਲੈ, ਪੰਜ ਸੌ ਲੈ
ਸੂਣ ਵਾਲੀ ਥਣਾ ਦੀ।
ਹਾਂ।
ਲੈ ਤੇ ਫੰਡਰਾ ਪਏ
ਹਾਂਜੀ,
ਵੱਧ ਦੇ ਦੇ, ਲੋੜ ਨਹੀਂ, ਤੂੰ ਹੋਰ ਦੇਖ ਲਈ।
ਤੇਰੇ ਨੂੰ।
ਤੈਨੂੰ ਜੇ ਡਰ ਲੱਗਦਾ ਉਹਨੂੰ ਦੇ ਉਹਨੂੰ।
ਹਾਂ। ਹੋਰ ਵੇਖ ਲੈ ਜੇ ਤੈਨੂੰ ਡਰ ਲੱਗਦਾ।
ਚੱਲ
ਮੇਰੀ ਗੱਲ ਸੁਣ ਯਾਰ, ਫੰਡਰ ਹੋਵੇ ਕੁੱਲ ਬਈ, ਜਦੋਂ ਤੈਨੂੰ ਦਿੰਦਾ ਪੈਸੇ
ਇਹ ਪੈਸੇ ਮੋੜ ਪੈਂਤੀ ਦੀਆਂ ਮੈਨੂੰ ਦੋਨੇ ਹੀ ਦੇ।
ਹੋਰ ਕੀ ਹੈ ਯਾਰ।
ਹੁਣ।
ਹੈ ਪੈਂਤੀ
ਇੰਨਾ ਚਿਰ ਲਾਉਂਦਾ ਨਹੀਂ ਸੀ, ਦੋਨੇ ਹੀ ਲੈਂਦੇ ਸੀ।
ਪੈਂਤੀ ਦੀਆਂ ਦੋਹੇ ਮੰਗਦਾ ਲੈ ਜਾ।
ਲੈ ਆ ਮੰਗਦਾ ਬੰਦਾ ਦੋਏ ਪੈਂਤੀ ਦੀਆਂ।